ਪਹਿਲਾਂ ਤੁਸੀਂ ਅਕਾਲੀ ਦਲ ਵੱਲ ਰਹੇ ਹੋ ਤੇ ਕਾਂਗਰਸ ਵੱਲ ਵੀ ਤੁਸੀਂ ਚੋਣ ਲੜੇ ਹੋ, ਤੇ ਜਿਹੜੀ ਕਿਸਾਨਾਂ ਦੀ ਪਾਰਟੀ ਕੁਬਰੀ ਸੀਗੀ ਅੰਦੋਲਨ ਵਿੱਚੋਂ, ਉਹਦੇ ਵਿੱਚੋਂ ਵੀ ਤੁਸੀਂ ਉਹਦੇ ਵੱਲੋਂ ਵੀ ਲੜੇ ਹੋ, ਤੇ ਹੁਣ BJP ਵੱਲ।
ਜੀ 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 ਜੀ।
ਇੰਨੀਆਂ ਪਾਰਟੀਆਂ ਬਦਲਣ ਦੀ ਕੀ ਲੋੜ ਪੈ ਗਈ ਸੀ?
ਫਿਰ ਜਦੋਂ PPP party ਲਈ ਭਗਵੰਤ ਮਾਨ ਨੇ ਧੋਖਾ ਕੀਤਾ ਤੇ ਫਿਰ ਸਾਨੂੰ ਪਤਾ ਸੀਗਾ, ਫਿਰ ਮਨਪ੍ਰੀਤ ਸਿੰਘ ਨੇ ਕਿਹਾ ਵੀ ਆਪਾਂ ਨੂੰ ਕਾਂਗਰਸ 'ਚ ਜਾਣਾ। ਮੈਂ ਕਿਸਾਨਾਂ ਵੱਲੋਂ ਇਲੈਕਸ਼ਨ ਲੜਿਆ। ਮੈਨੂੰ ਲੱਗਦਾ ਸੀਗਾ ਕਿ ਪੰਜਾਬ ਦੇ ਲੋਕ ਇੱਕ ਅੰਦੋਲਨ ਲੜ ਕੇ ਆਏ ਨੇ, ਸ਼ਾਇਦ ਸਿਆਣੇ ਹੋ ਕੇ ਸਾਨੂੰ ਚੁਣ ਲੈਣ। ਜੇ ਕਿਸਾਨਾਂ ਦੇ 5-7 ਨੁਮਾਇੰਦੇ ਵਿਧਾਨ ਸਭਾ 'ਚ ਚਲੇ ਜਾਂਦੇ ਤਾਂ ਆਹ ਮੇਰਾ ਖਿਆਲ ਹੈ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਸੀਗੇ ਜਾਂ ਕਿਤੇ ਕਿਤੇ ਇਹਨਾਂ ਬਾਰਡਰਾਂ 'ਤੇ ਬੈਠੇ ਸੀਗੇ, ਇਹ ਬੈਠਣ ਦੀ ਲੋੜ ਨਾ ਪੈਂਦੀ। ਮੇਰੇ ਇੱਕ ਪਿੰਡ ਆ ਜਿਹੜਾ ਫਤਿਹਪੁਰ ਆ, ਇਹਦੇ ਵਿੱਚੋਂ ਮੈਨੂੰ ਇੱਕ ਵੋਟ ਪਈ ਸੀ। ਉਹ ਇੱਕ ਵੋਟ ਵਾਲੇ ਨੇ ਮੈਨੂੰ ਅੱਜ ਦੱਸਿਆ, ਕਹਿੰਦਾ ਯਾਰ ਮੈਂ ਉਹ ਪਾਈ ਸੀ। ਸੋ ਉਦੋਂ ਕਿਸਾਨ ਕਿੱਥੇ ਸੀ? ਕਿਉਂਕਿ ਕਾਂਗਰਸ ਦੇ ਵਿੱਚ ਹੁਣ ਇਸ ਟਾਈਮ ਇੰਨਾ ਰੌਲਾ ਰੱਪਾ ਪਿਆ ਹੋਇਆ, 6-7 ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਨੇ।
ਹੂੰ
ਕਾਂਗਰਸ ਦਾ ਇੱਕ ਲੀਡਰ ਇਹ ਵੀ ਕਹਿ ਰਿਹਾ ਵੀ 500 ਕਰੋੜ ਰੁਪਇਆ ਮੈਂ ਦੇ ਦਿੰਦਾ, ਮੈਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰੋ। ਪਰ ਉਹਨੂੰ ਪਾਰਟੀ ਨਹੀਂ ਮੰਨਦੀ, ਉਹਨੂੰ ਬਾਕੀ ਦੇ ਨਹੀਂ ਮੰਨਦੇ। ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਬਣਾ ਦੇਵੇ ਤਾਂ ਜਿੰਨੇ ਵੀ ਅਦਰ ਲੀਡਰ ਨੇ ਜਿਹੜੇ ਮਤਲਬ ਮੁੱਖ ਮੰਤਰੀ ਵਾਲੀਆਂ ਜੈਕਟਾਂ ਸਮਾਈ ਫਿਰਦੇ ਨੇ, ਉਹ ਸਾਰੇ BJP 'ਚ ਆ ਜਾਣ। ਅਕਾਲੀ ਦਲ ਨੂੰ ਤਾਂ ਬੰਦਾ ਨਹੀਂ ਮਿਲਿਆ।
ਹੂੰ ਉਹ ਨਾਲੇ ਕਹਿੰਦੇ ਨਾ ਅਲਾਇੰਸ ਹੋ ਗਿਆ ਵੀ BJP ਨਾਲ ਅਕਾਲੀ ਦਲ ਦਾ,
ਅਕਾਲੀ ਨਹੀਂ, ਮੈਂ ਕਹਿੰਦਾ ਹੋਊਗਾ, ਹੋ ਜਾਏਗਾ, ਲੱਗਦੇ ਆ ਮੈਨੂੰ ਅਸਾਰ।
ਹੁਣ ਲੱਗਦਾ ਤੁਹਾਨੂੰ?
ਬਾਕੀ ਤਾਂ ਇਹਨਾਂ ਨੇ ਜ਼ਿਆਦਾਤਰ ਤਾਂ ਕਾਗਜ਼ ਵੀ ਕੱਟਤੇ। ਇਹ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡਾ ਜ਼ੋਰ ਸੀ, ਅਸੀਂ ਨਹੀਂ ਕਾਗਜ਼ ਕੱਟਣ ਦਿੱਤੇ। ਆ ਝਾੜੂ ਵਾਲੇ ਨੇ 2.5 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਹੋਰ ਨਵਾਂ, ਕਿੱਥੇ ਜਾਊਗਾ ਪੰਜਾਬ? ਜੇ ਆਪਾਂ ਪੰਜਾਬ ਦੀ ਯੂਨੀਵਰਸਿਟੀ ਮੰਨਦੇ ਹਾਂ, ਪੰਜਾਬ ਦੇ ਫਿਰ ਪੰਜਾਬ ਨੂੰ ਖਰਚਾ ਕਰਨਾ ਚਾਹੀਦਾ ਨਾ। 4000 ਕਰੋੜ ਦਾ ਬਜਟ ਹੈ ਹਰ ਸਾਲ ਦਾ, 4000 ਕਰੋੜ ਰੁਪਏ ਇਹਨਾਂ ਕੋਲ ਹੈ ਹੀ ਨਹੀਂ
ਜਿਹੜੀ ਸਰਕਾਰ ਹੁੰਦੀ ਆ ਉਹਦੇ ਹੀ ਬੰਦੇ ਜਿੱਤਦਾ ਏ।
ਜੀ।
ਹੁਣ ਉਰੇ ਵੀ ਲੱਗਦਾ ਬਲਾਕ ਸੰਮਤੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਜਿੱਤਣਗੇ।
17 ਤਰੀਕ ਦੀ ਸ਼ਾਮ ਨੂੰ ਦੇਖ ਲਿਓ, ਢੋਲ ਵੱਜਦੇ ਹੋਣਗੇ। ਤੁਸੀਂ ਕਾਂਗਰਸ ਦੇ ਬਿਆਨ ਤਾਂ ਸੁਣੋ, ਇੱਕ ਜ਼ਿੰਮੇਵਾਰ ਪ੍ਰਧਾਨ ਇੱਕ ਦਲਿਤਾਂ ਦੇ ਖਿਲਾਫ ਬਿਆਨ ਦੇ ਰਿਹਾ ਹੈ, ਇਹ ਬਿਆਨ ਦੇਣ ਯੋਗ ਹੈ?
ਚੀਜ਼ ਦਾ ਹੂੰ ਹੂੰ
ਵੀ ਵਿਕਾਸ ਇੰਨਾ ਕੁ ਜ਼ਰੂਰ ਹੈਗਾ ਵੀ ਕਿਤੇ ਸਕੂਲ ਦੇ ਬਾਥਰੂਮ ਨੂੰ ਕਲੀ ਕਰਤੀ, ਉਹਨੇ ਕਲੀ ਤੇ ਪੈਸੇ ਨਹੀਂ ਲੱਗਦੇ ਜਿੰਨੇ ਐਡ ਤੇ ਲੱਗ ਜਾਂਦੇ। ਆ ਕੁਲਜੀਤ ਸਿੰਘ ਨਾਗਰੇ ਦੇ ਟਾਈਮ ਸਾਡੀਆਂ 80 ਬਲਾਕ 80 ਪੰਚਾਇਤਾਂ ਨੇ ਇਸ ਬਲਾਕ ਦੀਆਂ, ਜਿਹਦੇ 'ਚ 42 ਦੇ ਉੱਤੇ ਤਾਂ ਪ੍ਰਬੰਧਕ ਲਾਇਆ ਸੀ ਧੱਕੇ ਨਾਲ। ਉਹ ਆਪਣੀ ਮਾਂ ਤੇ ਆਪਣੀ ਭੈਣ ਦੇ ਵਾਲ ਵੱਢ ਲਏ ਰਾਤ ਨੂੰ, ਵੱਢ ਕੇ ਵੇਚਤੇ 1800 ਰੁਪਏ ਦੇ।
ਹੂੰ
ਫਿਰ ਉਹਨਾਂ ਨੇ ਜਾ ਕੇ ਹਾਲਾਤ ਤਾਂ ਇਹ ਹੋ ਗਏ ਪੰਜਾਬ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu TV ਦੇਖ ਰਹੇ ਹੋ। ਅਸੀਂ ਤੁਹਾਡੇ ਸਾਹਮਣੇ ਵੱਖੋ ਵੱਖ ਵੀਡੀਓ ਪੇਸ਼ ਕਰਦੇ ਰਹਿੰਦੇ ਹਾਂ ਤੇ ਅੱਜ ਅਸੀਂ ਵੀਡੀਓ ਲੈ ਕੇ ਆਏ ਕਿ ਵੋਟਾਂ ਦਾ ਜ਼ੋਰ ਆ, ਬਲਾਕ ਸੰਮਤੀ ਵੋਟਾਂ ਹੋ ਰਹੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਵੋਟਾਂ ਹੋ ਰਹੀਆਂ ਨੇ, ਉਹਦੇ ਮਕਸਦ ਨੂੰ ਲੈ ਕੇ ਅਸੀਂ ਇੱਕ ਵੀਡੀਓ ਕਰ ਰਹੇ ਹਾਂ।
ਕਿਉਂਕਿ ਕੁਝ ਲੋਕਾਂ ਨੂੰ ਪਤਾ ਨਹੀਂ ਵੀ ਬਲਾਕ ਸੰਮਤੀ ਵੋਟਾਂ ਕੀ ਹੁੰਦੀਆਂ ਨੇ। ਕਈ ਲੋਕਾਂ ਨੂੰ ਇਹ ਵੋਟਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਇਹ ਵੋਟਾਂ ਵੀ ਆਉਂਦੀਆਂ ਨੇ ਬਲਾਕ ਸੰਮਤੀ ਦੀਆਂ, ਜ਼ਿਲ੍ਹੇ ਪ੍ਰੀਸ਼ਦ ਦੀਆਂ। ਤੇ ਸਾਡੇ ਨਾਲ ਮੌਜੂਦ ਹੋਣਗੇ BJP ਵੱਲੋਂ ਜਿਹੜੇ ਉਮੀਦਵਾਰ ਨੇ, ਤੇ ਪਹਿਲਾਂ ਇਹ ਸਾਬਕਾ ਚੇਅਰਮੈਨ ਰਹਿ ਚੁੱਕੇ ਨੇ ਸਰਹੰਦ ਕਮੇਟੀ ਦੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੋਣਗੇ ਸਰਬਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਵੋਟਾਂ ਨੂੰ, ਜਿਹੜਾ ਵੋਟਾਂ ਥੋੜ੍ਹਾ ਸਮਾਂ ਹੀ ਰਹਿ ਗਿਆ, ਹੁਣ 14 ਨੂੰ ਵੋਟਾਂ ਹੋਣੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ, ਕਿਵੇਂ ਦੇਖਦੇ ਹੋ ਜੀ ਮਾਹੌਲ ਪਿੰਡ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿੰਨੇ ਵੀ ਤੁਹਾਡੇ ਦੇਖਣ ਵਾਲੇ ਸਰੋਤੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਤਰੀਕ ਨੂੰ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਜਿਹੜੀ ਕਿ ਕਾਫੀ ਜ਼ਿਆਦਾ ਲੇਟ ਹੈ।
ਹੂੰ
ਔਰ ਇਸ ਇਲੈਕਸ਼ਨ ਦੇ ਵਿੱਚ ਜੋ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਹਾਲਾਂਕਿ ਇਹ ਗੱਲ ਕਹਿੰਦੇ ਸੀ ਕਿ BJP ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਪਰ BJP ਪਿੰਡਾਂ 'ਚੋਂ ਜਿੱਤ ਰਹੀ ਹੈ, ਇਹੋ ਜਿਹਾ ਹੁੰਗਾਰਾ ਮਿਲ ਰਿਹਾ।
ਹੂੰ
ਮੇਰਾ ਖਿਆਲ ਕਹਿੰਦਾ ਕਈ ਪਿੰਡ ਤਾਂ ਇੱਦਾਂ ਵੀ ਜਿਹੜੇ ਵਨ ਸਾਈਡ ਹੋਏ ਪਏ ਨੇ, ਕਿਉਂਕਿ punjab ਦੇ ਹਾਲਾਤ ਇਹ ਹੋ ਗਏ ਕਿ punjab ਦੇ ਸਿਰ ਚੜ੍ਹਿਆ ਕਰਜ਼ਾ ਹੁਣ punjab ਤੋਂ ਤਾਂ ਵਿਆਜ ਵੀ ਨਹੀਂ ਦੇ ਹੋਣਾ।
ਹੂੰ
ਇਸ ਕਰਕੇ ਲੋਕਾਂ ਨੇ ਮਨ ਬਣਾਇਆ ਕਿ ਆਪਾਂ ਹੁਣ ਇੱਕੋ ਇੱਕ ਪਾਰਟੀ ਹੈ ਜਿਹੜੀ ਸੈਂਟਰ 'ਤੇ punjab ਦੇ ਵਿੱਚ ਇਹਨੂੰ ਲੈ ਕੇ ਆਉਣਾ।
ਹੂੰ
ਸੋ ਇਸ ਕਰਕੇ ਬਹੁਤ ਵਧੀਆ ਰੁਝਾਨ ਚੱਲ ਰਿਹਾ। ਜਿੱਥੇ ਵੀ ਮੈਂ ਜਾਂਦਾ, ਮੈਨੂੰ ਯਾਦ ਆ 2007 ਦੇ ਵਿੱਚ ਸਰਦਾਰ ਦੀਦਾਰ ਸਿੰਘ ਭੱਟੀ ਇਲੈਕਸ਼ਨ ਲੜੇ ਸੀਗੇ, ਮੈਂ ਉਹਨਾਂ ਦੀ ਕੰਪੇਨ ਦੇ ਵਿੱਚ ਤਕਰੀਬਨ ਮੁਖੀ ਵਜੋਂ ਕੰਪੇਨ ਕਰੀ ਸੀਗੀ, ਅਤੇ ਉਹ ਹੁੰਗਾਰਾ ਮੈਨੂੰ ਅੱਜ ਮਿਲ ਰਿਹਾ ਜਿਹੜਾ 2007 ਦੇ ਵਿੱਚ, ਕਿਉਂਕਿ 24,000 ਵੋਟਾਂ 'ਤੇ ਜਿੱਤੇ ਸੀਗੇ।
ਹੂੰ ਹੂੰ
ਮੈਨੂੰ ਅੱਜ ਲੱਗ ਰਿਹਾ ਵੀ ਉਹੀ ਹਾਲਾਤ ਜਿਹੜੇ ਬਣੇ ਪਏ ਆ।
ਕਿਉਂ ਤੁਹਾਨੂੰ ਲੋੜ ਪੈ ਗਈ? ਪਹਿਲਾਂ ਤੁਸੀਂ ਅਕਾਲੀ ਦਲ ਵੱਲ ਰਹੇ ਹੋ, ਫਿਰ ਕਾਂਗਰਸ ਵੱਲ ਵੀ ਤੁਸੀਂ ਚੋਣ ਲੜੇ ਹੋ, ਤੇ ਜਿਹੜੀ ਕਿਸਾਨਾਂ ਦੀ ਪਾਰਟੀ ਇੱਕ ਉੱਭਰੀ ਸੀਗੀ ਅੰਦੋਲਨ ਵਿੱਚੋਂ, ਉਹਦੇ ਵਿੱਚੋਂ ਵੀ ਤੁਸੀਂ ਉਹਦੇ ਵੱਲੋਂ ਵੀ ਲੜੇ ਹੋ, ਤੇ ਹੁਣ BJP ਵੱਲ।
ਜੀ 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 ਜੀ।
ਇੰਨੀਆਂ ਪਾਰਟੀਆਂ ਬਦਲਣ ਦੀ ਕੀ ਲੋੜ ਪੈ ਗਈ ਫਿਰ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸਣਾ ਚਾਹੁੰਦਾ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ ਹੈਗਾ, ਮੈਂ 1995 ਦੇ ਤਕਰੀਬਨ ਲਾਸਟ ਦੇ ਵਿੱਚ ਜਦੋਂ ਸਰਦਾਰ ਬੇਅੰਤ ਸਿੰਘ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਅਤੇ ਇਸ ਦੀਦਾਰ ਸਿੰਘ ਭੱਟੀ ਉਹਨਾਂ ਦੇ ਪਰਿਵਾਰ ਨਾਲ ਜੁੜਿਆ ਸੀਗਾ।
ਹੂੰ
ਖਾਸ ਕਰਕੇ ਮੈਂ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਜੁੜਿਆ ਸੀਗਾ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਨੇ ਜਦੋਂ ਗਿੱਦੜਬਾਹਾ ਇਲੈਕਸ਼ਨ ਲੜੀ ਹੈ, ਬੜੀ ਸਾਦਗੀ ਨਾਲ ਲੜੀ ਸੀਗੀ।
ਹੂੰ ਹੂੰ
ਮੈਂ ਇਸ ਗੱਲ ਤੋਂ ਉਹਨਾਂ ਦਾ ਫੈਨ ਸੀ, ਮੈਂ ਅੱਜ ਤੱਕ ਉਹਨਾਂ ਦੇ ਨਾਲ।
ਹੂੰ
ਜੇ ਮਨਪ੍ਰੀਤ ਸਿੰਘ ਬਾਦਲ ਅਕਾਲੀ ਦਲ 'ਚ ਸੀਗੇ, ਮੈਂ ਅਕਾਲੀ ਦਲ 'ਚ ਸੀਗਾ। ਜੇ ਮਨਪ੍ਰੀਤ ਸਿੰਘ ਬਾਦਲ ਅਸਤੀਫਾ ਦੇ ਕੇ ਅਕਾਲੀ ਦਲ ਨੂੰ ਛੱਡ ਕੇ PPP ਬਣਾਈ, ਤਾਂ ਮੈਂ ਵੀ ਆਪਣੀ ਚੇਅਰਮੈਨੀ ਤੋਂ ਅਸਤੀਫਾ ਦੇ ਕੇ PPP ਦੇ ਨਾਲ ਉਹਦਾ ਫਾਊਂਡਰ ਮੈਂਬਰ ਬਣਿਆ, ਕਿਉਂਕਿ ਮੈਂ ਲੀਡਰ ਇੱਕ ਰੱਖਿਆ।
ਹੂੰ
ਔਰ ਉਸ ਤੋਂ ਬਾਅਦ ਫਿਰ ਜਦੋਂ PPP party ਲਈ ਭਗਵੰਤ ਮਾਨ ਨੇ ਧੋਖਾ ਕੀਤਾ, ਅਤੇ ਫਿਰ ਸਾਨੂੰ ਪਤਾ ਸੀਗਾ, ਫਿਰ ਮਨਪ੍ਰੀਤ ਸਿੰਘ ਨੇ ਕਿਹਾ ਵੀ ਆਪਾਂ ਨੂੰ ਕਾਂਗਰਸ 'ਚ ਜਾਣਾ ਠੀਕ ਹੋਊਗਾ। ਫੈਸਲਾ ਗਲਤ ਸੀ ਜਾਂ ਠੀਕ ਹੈ ਮੈਨੂੰ ਨਹੀਂ ਪਤਾ ਹੈਗਾ, ਪਰ ਮੈਂ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਫਿਰ ਕਾਂਗਰਸ ਦੇ ਵਿੱਚ ਚਲਾ ਗਿਆ।
ਹੂੰ
ਉਪਰੰਤ ਮੈਨੂੰ ਉਹਨਾਂ ਨੇ ਬਿਲਕੁਲ ਨਹੀਂ ਕਿਹਾ, ਕਿਉਂਕਿ ਕਿਸਾਨਾਂ ਦੀ ਗੱਲ ਚੱਲੀ ਸੀ, ਕਿਸਾਨਾਂ ਨੇ ਧਰਨੇ ਲਾਏ, ਬਹੁਤ ਕੁਛ ਹੋਇਆ, ਅਤੇ ਮੈਂ ਉਹਨਾਂ ਦੇ ਨਾਲ ਇੱਕ ਵਾਰੀ, ਕਿਉਂਕਿ ਤੁਸੀਂ ਜਿਹੜੀ ਮੈਨੂੰ ਸਵਾਲ ਕਰ ਰਹੇ ਹੋ, ਮੈਂ ਤੁਹਾਨੂੰ ਉਹਦਾ ਜਵਾਬ ਇਹ ਹੈ ਕਿ ਮੈਂ ਕਿਸਾਨਾਂ ਵੱਲੋਂ ਇਲੈਕਸ਼ਨ ਲੜਿਆ, ਮੈਨੂੰ ਲੱਗਦਾ ਸੀਗਾ ਕਿ punjab ਦੇ ਲੋਕ ਇੱਕ ਅੰਦੋਲਨ ਲੜ ਕੇ ਆਏ ਨੇ, ਸ਼ਾਇਦ ਸਿਆਣੇ ਹੋ ਕੇ ਸਾਨੂੰ ਚੁਣ ਲੈਣ। ਜੇ ਕਿਸਾਨਾਂ ਦੇ 5-7 ਨੁਮਾਇੰਦੇ ਵਿਧਾਨ ਸਭਾ 'ਚ ਚਲੇ ਜਾਂਦੇ ਤਾਂ ਆਹ ਮੇਰਾ ਖਿਆਲ ਹੈ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਸੀਗੇ ਜਾਂ ਕਿਤੇ ਕਿਸੇ ਬਾਰਡਰਾਂ 'ਤੇ ਬੈਠੇ ਸੀਗੇ, ਇਹ ਬੈਠਣ ਦੀ ਲੋੜ ਨਾ ਪੈਂਦੀ, ਕਿਉਂਕਿ ਜਿਹੜੀ ਵਿਧਾਨ ਸਭਾ ਤੋਂ ਆਵਾਜ਼ ਜਾ ਸਕਦੀ ਆ ਉਹ ਬਾਰਡਰਾਂ 'ਤੇ ਬੈਠ ਕੇ ਨਹੀਂ ਜਾ ਸਕਦੀ।
ਤੁਸੀਂ ਵਿਚਰਦੇ ਰਹੇ ਹੋ ਅੰਦੋਲਨ ਦੇ ਵਿੱਚ ਨਾ, ਕਿਸਾਨਾਂ ਵੱਲੋਂ ਤੁਸੀਂ ਲੜੇ ਵੀ ਹੋ ਚੋਣ, ਫਿਰ ਜਿਹੜੀ ਕਿਸਾਨ ਵਿਰੋਧੀ ਪਾਰਟੀ ਹੈ BJP, ਉਹਦੇ ਵੱਲ ਕਿਉਂ ਜਾਣਾ ਪਏਗਾ ਤੁਹਾਨੂੰ?
ਜੀ।
ਉਹ ਤਾਂ ਕਿਸਾਨਾਂ ਲੋਕ ਕਿਸਾਨ ਤਾਂ ਇਹਦੇ ਖਿਲਾਫ ਤੇ ਬਹੁਤ ਕਹਿੰਦੇ ਪਿੰਡਾਂ 'ਚ ਵੜਨ ਨਹੀਂ ਦਿੰਦੇ, ਉਹ ਪਾਰਟੀ ਕਿਉਂ ਚੁਣਨੀ ਪੈ ਗਈ BJP ਤੋਂ?
ਜਦੋਂ ਮੈਂ ਕਿਸਾਨਾਂ ਵੱਲੋਂ ਲੜਿਆ ਸੀਗਾ, ਕਿਸਾਨਾਂ ਨੇ ਕਿੰਨਾ ਕੁ ਸਾਥ ਦਿੱਤਾ
ਹੂੰ
ਉਦੋਂ? ਕਿਤੇ ਸਾਰੇ ਮੇਰੇ ਇੱਕ ਪਿੰਡ ਆ ਜਿਹੜਾ ਫਤਿਹਪੁਰ ਆ, ਇਹਦੇ ਵਿੱਚੋਂ ਮੈਨੂੰ ਇੱਕ ਵੋਟ ਪਈ ਸੀ। ਉਹ ਇੱਕ ਵੋਟ ਵਾਲੇ ਨੇ ਮੈਨੂੰ ਅੱਜ ਦੱਸਿਆ, ਕਹਿੰਦਾ ਯਾਰ ਮੈਂ ਹੋ ਪਾਈ ਸੀ ਇਹ।
ਹੂੰ
ਸੋ ਉਦੋਂ ਕਿਸਾਨ ਕਿੱਥੇ ਸੀ? ਦੇਖਣ ਵਾਲੀ ਗੱਲ ਆ ਨਾ ਵੀ ਜਦੋਂ ਤੁਹਾਡੇ, ਚਲੋ ਮੈਂ ਕਹਿਣਾ ਵੀ ਮੈਂ ਜਿੱਤ ਹਰ ਕਰਮਾਂ ਦੀ ਹੁੰਦੀ, ਮੈਂ ਕਹਿੰਦਾ ਵੀ ਘੱਟ ਤੋਂ ਘੱਟ 10,000 15,000 ਵੋਟ ਤਾਂ ਪੈਂਦੀ, ਇੰਨੀ ਕੁ ਤਾਂ ਕਿਸਾਨਾਂ ਦੀ ਹੋਊਗੀ ਜੇ ਬਾਕੀ ਦੀ ਕਮਿਊਨਿਟੀਆਂ ਦੀ ਹੈਗੀ ਆ। ਸੋ ਮੈਂ ਦੇਖਿਆ ਵੀ ਇਹ ਇੱਥੇ ਤਾਂ ਜਿਹੜਾ ਹੈਗਾ, ਜੇ ਕੋਈ ਤੁਸੀਂ ਇਨਸਾਫ ਦੀ ਗੱਲ ਕਰੋਗੇ ਜਾਂ PPP party ਬਣਾ ਕੇ ਅਸੀਂ ਨੇ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਕਿਸੇ ਨੇ ਐਕਸੈਪਟ ਨਹੀਂ ਕੀਤੀ ਹੈ।
ਹੂੰ
ਜੇ ਕਿਸਾਨਾਂ ਵੱਲੋਂ ਮੈਂ ਲੜਿਆ ਸੀਗਾ, ਉਹ ਵੀ ਕਿਸੇ ਨੇ ਐਕਸੈਪਟ ਨਹੀਂ ਕੀਤਾ ਹੈਗਾ। ਫਿਰ ਜ਼ਿਆਦਾਤਰ ਫਿਰ ਨੰਬਰ 2 'ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ BJP ਦੇ ਵਿੱਚ ਆਲਰੇਡੀ ਜੁਆਇਨ ਕੀਤਾ ਹੋਇਆ ਸੀਗਾ, ਅਤੇ ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਠੀਕ ਆ, ਲੜਨੀ ਚਾਹੀਦੀ ਤੁਹਾਨੂੰ ਇਲੈਕਸ਼ਨ, ਕਿਉਂਕਿ ਫਿਊਚਰ ਵੀ ਦੇਖਣਾ।
ਹੂੰ ਜਾਂ ਫਿਰ ਇਹ ਹੁੰਦਾ ਵੀ ਇੱਧਰੋਂ ਫੰਡ ਵਧੀਆ ਮਿਲਦਾ BJP ਵੱਲੋਂ ਤਾਂ ਇੱਧਰ ਜਾਣ ਦੀ ਲੋੜ ਪੈਂਦੀ ਹੈ।
ਨਾ ਤਾਂ ਫੰਡ ਮੈਂ ਅੱਜ ਤੱਕ ਕਿਸੇ ਦਾ ਉਡੀਕਿਆ, ਮੈਂ ਆਪਣੀ ਸਾਰਾ ਕੁਝ ਜੇਬ 'ਚੋਂ ਕੀਤਾ ਜਦ ਵੀ ਕੀਤਾ।
ਹੂੰ
ਆ ਹੁਣ ਵੀ ਇਲੈਕਸ਼ਨ ਜਿਹੜੀ ਆ 5 ਬਲਾਕ ਸਮਤੀਆਂ ਦੀ ਇਲੈਕਸ਼ਨ ਲੜ ਰਿਹਾ ਨਾਲ ਮੇਰੇ, ਮੈਂ ਇਕੱਲਾ ਲੜ ਰਿਹਾ ਉਹਨਾਂ ਦੀ, ਮੈਂ ਪਾਰਟੀ ਦੇ ਫੰਡ 'ਤੇ ਨਹੀਂ ਲੜ ਰਿਹਾ, ਮੈਂ ਆਪਣੀ ਜੇਬ 'ਚੋਂ ਲੜ ਰਿਹਾ
ਹੂੰ ਹੂੰ ਇੱਕ ਹੁਣ ਹੋਰ ਗੱਲ ਵੀ ਸਾਹਮਣੇ ਉੱਭਰ ਕੇ ਆ ਰਹੀ ਹੈ, ਇੱਕ ਬਿਆਨ ਆਇਆ ਨਵਜੋਤ ਸਿੰਘ ਸਿੱਧੂ ਦਾ, ਨਵਜੋਤ ਸਿੱਧੂ ਦੀ ਵਾਈਫ ਦਾ ਜਿਹੜਾ ਬਿਆਨ ਆਇਆ, ਕਹਿੰਦੇ ਵੀ 500 ਕਰੋੜ ਜਿਹੜਾ ਦਿੰਦਾ ਉਹਨੂੰ ਰਾਹੁਲ ਗਾਂਧੀ ਨੂੰ, ਤਾਂ ਉਹਨੂੰ ਮੁੱਖ ਮੰਤਰੀ ਬਣਾਉਣਗੇ 500 ਕਰੋੜ ਵੀ ਉਹਨੂੰ ਚਿਹਰਾ ਬਣਾਉਣਗੇ, ਚਿਹਰਾ ਐਲਾਨਣਗੇ।
ਜੀ। ਜੀ ਦੇਖੋ ਮੈਂ
ਉਹਦੇ ਬਿਆਨ ਤੋਂ ਬੜਾ ਭੜਕੀ ਹੈ ਕਾਂਗਰਸ ਵੀ, ਵੀ ਉਹ ਬਿਆਨ ਤੋਂ ਉਹਨੂੰ ਮਾਫੀ ਮੰਗਣੀ ਚਾਹੀਦੀ ਆ।
ਨਹੀਂ, ਉਹ ਮੈਂ ਵਿੱਚ ਰਿਹਾ, ਮੈਂ ਕਾਂਗਰਸ ਦੇ ਵਿੱਚ ਹੀ ਰਿਹਾ ਜੀ, ਕਿਉਂਕਿ ਕਾਂਗਰਸ ਦੇ ਵਿੱਚ ਹੁਣ ਇਸ ਟਾਈਮ ਇੰਨਾ ਰੌਲਾ ਰੱਪਾ ਪਿਆ ਹੋਇਆ, 6-7 ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਔਰ ਨੰਬਰ 2 'ਤੇ ਕੋਈ ਐਦਾਂ ਵੀ ਗੱਲ ਹੈਗੀ ਹੈ, ਕਾਂਗਰਸ ਦਾ ਇੱਕ ਲੀਡਰ ਇਹ ਵੀ ਕਹਿ ਰਿਹਾ ਵੀ 500 ਕਰੋੜ ਰੁਪਇਆ ਮੈਂ ਦੇ ਦਿੰਦਾ, ਮੈਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰੋ, ਪਰ ਉਹਨੂੰ ਪਾਰਟੀ ਨਹੀਂ ਮੰਨਦੀ, ਉਹਨੂੰ ਬਾਕੀ ਦੇ ਨਹੀਂ ਮੰਨਦੇ।
ਸੁਖਵਿੰਦਰ ਸਿੰਘ ਰੰਧਾਵੇ ਦਾ ਵੀ ਆਇਆ। ਹਾਂਜੀ। ਹੂੰ ਹੂੰ
ਹੁਣ ਜੇ ਮੰਨ ਲਓ ਵੀ ਆਪਾਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਬਣਾ ਦਿੰਦੇ, ਤਾਂ ਜਿੰਨੇ ਵੀ ਅਦਰ ਲੀਡਰ ਨੇ ਜਿਹੜੇ ਮਤਲਬ ਮੁੱਖ ਮੰਤਰੀ ਵਾਲੀਆਂ ਜੈਕਟਾਂ ਸਮਾਈ ਫਿਰਦੇ ਨੇ, ਉਹ ਸਾਰੇ BJP 'ਚ ਆ ਜਾਣਗੇ। ਰੌਲਾ ਨਾ ਇਸ ਗੱਲ ਕਰਕੇ ਕਾਂਗਰਸ ਪਾਰਟੀ ਹੁਣ ਉਹ ਪਾਰਟੀ ਨਹੀਂ ਰਹੀ, ਜਿਹੜੇ ਉਹਦੇ ਅਸੂਲ ਹੁੰਦੇ ਸੀਗੇ ਉਹ ਨਹੀਂ ਰਹੇ। ਤੁਸੀਂ ਤੁਹਾਡੇ ਬਾਕੀ ਤਾਂ ਹੁਣ ਬਿਆਨ ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਦਾ ਹੁਣ ਕਾਂਗਰਸ ਦੇ ਵਿੱਚ ਨੂੰ ਆਪ ਖੁਦ ਬਿਆਨ ਦੇ ਰਹੇ ਨੇ।
ਹੂੰ
ਆਪਾਂ ਨੂੰ ਇਹ ਤੋਂ ਹੀ ਸੋਚ ਲੈਣਾ ਚਾਹੀਦਾ ਵੀ ਜੇ ਗੱਲ ਹੋਈ ਹੋਊਗੀ ਤਾਂ ਹੀ ਗੱਲ ਆਈ ਹੈ ਨਾ ਅੱਗੇ।
ਹੂੰ
ਸੋ ਬਾਕੀ ਟਿਕਟਾਂ ਜਿਵੇਂ ਉਹਨਾਂ ਨੇ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ ਵੀ 5-5 ਕਰੋੜ ਰੁਪਇਆ ਲੈ ਕੇ ਟਿਕਟਾਂ ਦਿੰਦੇ ਨੇ, ਵਾਕਈ ਸਹੀ ਗੱਲ।
ਹੂੰ ਕੀ ਲੱਗਦਾ BJP ਵਿੱਚ ਵੀ ਇਹ ਚੱਲਦਾ ਵੀ ਜਿਹਨੂੰ ਚਿਹਰਾ ਦੇਖਦੇ ਨੇ ਵੀ ਜਿਹਦੇ ਕਰਪਸ਼ਨ ਦੇ ਧੱਬੇ ਲੱਗੇ ਪਏ ਨੇ, ਉਹ ਕਹਿੰਦੇ ਵਾਸ਼ਿੰਗ ਮਸ਼ੀਨ ਹੈ BJP, ਜਿਹਦੇ ਵੱਲ ਉਹ ਬੰਦਾ ਚਲਿਆ ਜਾਂਦਾ ਉਹਦੇ ਸਾਰੇ ਦਾਗ ਧੋਤੇ ਜਾਂਦੇ ਨੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਮੇਰੀ ਗੱਲ ਸੁਣੋ, ਮੈਂ ਅੱਜ ਤੱਕ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਵੀ ਲੜਿਆ, ਅੱਜ ਤੋਂ ਪਹਿਲਾਂ 7 ਦੇ 8 ਦੇ ਵਿੱਚ ਲੜਿਆ ਸੀਗਾ ਮੈਂ ਅਕਾਲੀ ਦਲ ਵੱਲੋਂ, ਮੈਂ ਉਹਦੇ ਵੀ ਚੰਗੀਆਂ ਵੋਟਾਂ 'ਤੇ ਜਿੱਤਿਆ ਸੀਗਾ। ਅਤੇ ਉਸ ਤੋਂ ਬਾਅਦ ਪਿੰਡ ਦੀਆਂ ਤਕਰੀਬਨ 4-5 ਪਿੰਡ ਨੇ ਮੇਰੇ ਕੋਲ, ਇਹਨਾਂ ਦੀ ਸਰਪੰਚੀ ਹੈ ਜਿਹੜੀ ਨਿਰੰਤਰ 30-30 35-35 ਸਾਲਾਂ ਤੋਂ ਜਿੱਤਦੇ ਆ ਰਹੇ ਹਾਂ। ਅਤੇ ਜੇ ਦਾਗ ਹੋਵੇ ਫਿਰ ਇੱਕ ਨਾ ਥੋੜ੍ਹੀ ਜਿੱਤ ਹੁੰਦਾ, ਫਿਰ ਲੋਕ ਕਿੱਥੇ ਖੜ੍ਹ ਜਾਣਗੇ।
ਹੁਣ ਟੱਕਰ ਤੁਸੀਂ ਕਿਹੜੀ ਪਾਰਟੀ ਨਾਲ ਮੰਨਦੇ ਹੋ? ਇੱਕ ਤਾਂ ਹੁਣ ਅਕਾਲੀ ਦਲ ਵੱਲੋਂ ਵੀ ਕੋਈ ਬੰਦਾ ਨਹੀਂ ਖੜਾਇਆ ਗਿਆ ਸ਼ਾਇਦ, ਹੈ ਨਾ ਜੀ? ਕਾਂਗਰਸ ਵੱਲੋਂ, ਕਾਂਗਰਸ
ਨਹੀਂ, ਅਕਾਲੀ ਦਲ ਨੂੰ ਤਾਂ ਬੰਦਾ ਨਹੀਂ ਮਿਲਿਆ। ਅਕਾਲੀ ਨਹੀਂ ਨਹੀਂ, ਮੈਂ ਕਹਿੰਦਾ ਹੋਊਗਾ, ਹੋ ਜਾਏਗਾ, ਲੱਗਦੇ ਆ ਮੈਨੂੰ ਅਸਾਰ।
ਉਹ ਨਾਲੇ ਕਹਿੰਦੇ ਨਾ ਅਲਾਇੰਸ ਹੋ ਗਿਆ ਵੀ BJP ਨਾਲ ਅਕਾਲੀ ਦਲ ਦਾ, ਹੁਣ ਲੱਗਦਾ ਤੁਹਾਨੂੰ?
ਪਰ ਗੱਲ ਇਹ ਹੈ ਕਿ ਇਸ ਟਾਈਮ ਹਾਲੇ ਕੋਈ ਅਲਾਇੰਸ ਨਹੀਂ ਸੀਗਾ ਵੀ ਅਕਾਲੀ ਦਲ ਕੋਲ ਕੋਈ ਬੰਦਾ ਹੀ ਨਹੀਂ ਅਕਾਲੀ ਦਲ ਨੂੰ ਮਿਲਿਆ।
ਲੱਗਦਾ ਬਾਕੀ ਜਗ੍ਹਾ ਵੀ ਜਿੱਥੇ ਅਕਾਲੀ ਦਲ ਦਾ ਬੰਦਾ ਖੜਿਆ ਉੱਥੇ BJP ਦਾ ਨਹੀਂ ਖੜਿਆ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਹਾਲੇ ਕੋਈ ਗੱਲ ਨਹੀਂ।
ਹਲੇ ਕੋਈ ਗੱਲ ਨਹੀਂ, ਆਪਣੇ ਇਲਾਕੇ ਵਿੱਚ ਫਤਿਹਗੜ੍ਹ ਸਾਹਿਬ ਵਿੱਚ ਲੱਗ ਰਿਹਾ।
ਨਹੀਂ ਨਹੀਂ, ਆਪਣੇ ਇਲਾਕੇ ਦੇ ਵਿੱਚ ਲੱਗ ਰਿਹਾ, ਬਾਕੀ ਤਾਂ ਖੜ੍ਹੇ ਵੀ ਕਿਤੇ ਜ਼ਿਆਦਾ ਹੈ ਨਹੀਂ। ਬਾਕੀ ਤਾਂ ਇਹਨਾਂ ਨੇ ਜ਼ਿਆਦਾਤਰ ਤਾਂ ਕਾਗਜ਼ ਵੀ ਕੱਟਤੇ। ਇਹ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡਾ ਜ਼ੋਰ ਸੀ, ਅਸੀਂ ਨਹੀਂ ਕਾਗਜ਼ ਕੱਟਣ ਦਿੱਤੇ।
ਕਿਵੇਂ ਪਹਿਲਾਂ ਕਿਸਾਨ ਕਹਿੰਦੇ ਸੀ, ਲੋਕ ਵੀ ਕਹਿੰਦੇ ਸੀ ਨਾ ਵੀ ਕਿਸਾਨ ਵਿਰੋਧੀ ਪਾਰਟੀ ਆ, ਪਿੰਡਾਂ ਵਿੱਚ ਕਿੰਨਾ ਕੁ ਰਿਸਪੌਂਸ ਮਿਲਦਾ, ਕਿੰਨਾ ਕੁ ਪਿਆਰ ਮਿਲ ਰਿਹਾ ਹੁਣ ਲੋਕਾਂ ਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਪਿੰਡਾਂ 'ਚ ਜਾਂਦੇ ਹਾਂ, ਮੈਂ ਹੁਣ 4 ਪ੍ਰੋਗਰਾਮ ਕਰਕੇ ਆਇਆ।
ਹੂੰ
ਜਿਹੜੀਆਂ ਜਥੇਬੰਦੀਆਂ ਵਾਲੇ ਭਰਾ ਸੀ ਮੇਰੇ, ਉਹ ਸਾਡੇ ਨਾਲ ਬੈਠੇ ਸੀ, ਉਹ ਕਹਿੰਦੇ ਠੀਕ ਆ, ਕਰਨਾ ਪੈਣਾ, ਕਿਉਂਕਿ ਪੰਜਾਬ ਦਾ ਖੋਖਲਾ ਹੀ ਇੰਨਾ ਕਰਤਾ।
ਹੂੰ
ਆ ਝਾੜੂ ਵਾਲੇ ਨੇ 2.5 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ, ਹੋਰ ਨਵਾਂ ਕਿੱਥੇ ਜਾਊਗਾ ਪੰਜਾਬ? ਅੱਜ ਪੰਜਾਬ ਕੋਲ ਵਿਆਜ ਦੇ ਉੱਤੇ ਜਿਹੜਾ ਵਿਆਜ ਆ ਨਾ, ਉਹਦੇ ਪੈਸੇ ਵੀ ਮੋੜਨ ਦੇ ਵਿੱਚ ਸਮਰੱਥ ਨਹੀਂ ਹੈਗਾ ਪੰਜਾਬ। ਪੰਜਾਬ ਦੇ ਹਾਲਾਤ ਹੋਏ ਨੇ।
ਨਾਲੇ BJP ਦਾ ਇੱਕ ਹੋਰ ਬਿੱਲ ਲੈ ਕੇ ਆਈ 142 ਵੀ ਚੰਡੀਗੜ੍ਹ ਕੇਂਦਰ ਦੇ ਅੰਡਰ ਹੋ ਰਿਹਾ, ਸਾਰੇ ਪੰਜਾਬ ਤੋਂ ਜਿਹੜਾ ਹੱਕ ਖੋਹ ਰਹੀ ਹੈ BJP, ਤਾਂ ਹੁਣ ਯੂਨੀਵਰਸਿਟੀ ਮਸਾਂ ਬਚਾਈ ਹੈ।
ਦੇਖੋ ਜਿਹੜੀ ਪਹਿਲਾਂ ਜਿਹੜੀ ਨਹੀਂ ਨਹੀਂ, ਉਹ ਐ ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਗੱਲ।
ਹੂੰ
ਯੂਨੀਵਰਸਿਟੀ ਦੇ ਜਿਹੜੇ, ਜੇ ਆਪਾਂ ਪੰਜਾਬ ਦੀ ਯੂਨੀਵਰਸਿਟੀ ਮੰਨਦੇ ਹਾਂ, ਪੰਜਾਬ ਦੇ ਫਿਰ ਪੰਜਾਬ ਨੂੰ ਖਰਚਾ ਕਰਨਾ ਚਾਹੀਦਾ ਨਾ।
ਹੂੰ
4000 ਕਰੋੜ ਦਾ ਬਜਟ ਹੈ ਹਰ ਸਾਲ ਦਾ, 4000 ਕਰੋੜ ਰੁਪਏ ਇਹਨਾਂ ਕੋਲ ਹੈ ਹੀ ਨਹੀਂ। ਇਹ ਤਾਂ ਇਹ ਠੀਕ ਹੈ ਵੀ ਇਹਨਾਂ ਨੇ ਹੁਣ ਜਵਾਕਾਂ ਨੇ, ਸਟੂਡੈਂਟਾਂ ਨੇ ਅੱਗੇ ਹੋ ਕੇ ਲੜਾਈ ਲੜੀ ਹੈ, ਪਰ ਗੱਲ ਕੀ ਹੈ ਕਿ ਇਹਨਾਂ ਨੇ ਤਾਂ ਲਿਖ ਕੇ ਦਿੱਤਾ ਹੋਇਆ ਸੀ ਸੈਂਟਰ ਨੂੰ ਵੀ ਹਾਂ ਯੂਨੀਵਰਸਿਟੀ ਤੁਸੀਂ ਸਾਂਭੋ ਜੀ, ਸਾਤੇ ਨਹੀਂ ਤਾਂ ਕੰਮ ਕਾਰੋਬਾਰ ਚੱਲਦਾ ਹੈਗਾ।
ਹੂੰ
ਇਹ ਕਸੂਰਵਾਰ ਕੌਣ ਹੈ? ਜਿਹੜਾ ਪੈਸਾ ਖਰਚੂਗਾ ਉਹ ਘੱਟ ਤੋਂ ਘੱਟ ਆਪਣਾ ਨੁਮਾਇੰਦਗੀ ਤਾਂ ਰੱਖੂ ਨਾ। ਸੋ ਇਹ ਵੀ ਗੱਲ ਹੈਗੀ ਆ ਵੀ ਇੱਥੇ ਹੁਣ ਉਹਨਾਂ ਆਪੋਜੀਸ਼ਨ ਪਾਰਟੀਆਂ ਨੇ ਇਕੱਠੇ ਹੋ ਕੇ ਜਿਹੜੇ ਉਹ ਮਤਲਬ ਨਵੇਂ ਲੀਡਰ ਬਣਾਉਣ ਵਾਸਤੇ ਉੱਥੇ ਖਲਾ ਖੜ੍ਹੀ ਕਰਤੀ ਹੈ।
ਹੂੰ
ਕੁਛ ਵੀ ਨਹੀਂ ਗੱਲ, ਮੁੱਦਾ ਹੀ ਨਹੀਂ ਹੈ
ਕੀ ਲੱਗਦਾ ਵੀ ਜਿਵੇਂ ਪਹਿਲਾਂ ਵੀ ਚੋਣਾਂ ਹੁੰਦੀ, ਜਿਮਨੀ ਚੋਣਾਂ ਹੁੰਦੀਆਂ ਨੇ, ਹੁਣ ਤਰ੍ਹਾਂ ਤਰ੍ਹਾਂ ਦੀ ਇਲੈਕਸ਼ਨ ਹੋਈ ਆ, ਤਾਂ ਜਿਹੜੀ ਸਰਕਾਰ ਹੁੰਦੀ ਆ ਉਹਦੇ ਹੀ ਬੰਦੇ ਜਿੱਤਦਾ ਏ। ਹੁਣ ਉਰੇ ਵੀ ਲੱਗਦਾ ਬਲਾਕ ਸੰਮਤੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਜਿੱਤਣਗੇ?
ਜੀ। 17 ਤਰੀਕ ਦੀ ਸ਼ਾਮ ਨੂੰ ਦੇਖ ਲਿਓ, ਢੋਲ ਵੱਜਦੇ ਹੋਣਗੇ ਜੀ।
ਅੱਛਾ ਜੀ, ਤੁਸੀਂ ਕਿਵੇਂ ਇੰਨੇ ਕੌਨਫੀਡੈਂਸ ਨਾਲ ਕਿਵੇਂ ਕਹਿ ਰਹੇ ਹੋ?
ਮੈਨੂੰ ਪਤਾ, 37 ਸਾਲ ਹੋ ਗਏ ਇਹੀ ਕੰਮ ਕਰਦਿਆਂ ਨੂੰ।
ਵੀ ਲੱਗਦਾ ਵੀ ਤੁਸੀਂ ਵੀ ਇਸ ਵਾਰ ਟੱਕਰ ਦੇ ਰਹੇ ਹੋ ਪੂਰਾ, ਜਿੱਤ ਰਹੇ ਹੋ?
ਮੈਂ ਨਹੀਂ, ਟੱਕਰ ਨਹੀਂ ਜੀ, ਟੱਕਰ 'ਚ ਕੋਈ ਹੈ ਹੀ ਨਹੀਂ, ਟੱਕਰ 'ਚ ਨਹੀਂ ਕੋਈ ਹੈ।
ਟੱਕਰ ਵਿੱਚ ਕਾਂਗਰਸ ਨਹੀਂ ਹੈਗੀ ਫਿਰ? ਕਾਂਗਰਸ ਨੂੰ ਤੀਏ ਨੰਬਰ ਤੇ ਦੇਖਦੇ ਹੋ?
ਨਾ ਜੀ ਨਾ ਨਾ, ਇਹਦਾ ਤੀਜੇ ਨੰਬਰ ਤੇ ਆ,
ਜਿਵੇਂ ਤਰਨ ਤਾਰਨ ਹੋਇਆ ਸੀ, ਚੌਥੇ ਨੰਬਰ ਤੇ ਰਹਿ ਗਈ ਸੀ।
ਚੌਥੇ ਨੰਬਰ ਤੇ ਰਹਿ ਗਈ ਸੀਗੀ। ਨਹੀਂ ਹੁਣ ਕਾਂਗਰਸ, ਤੁਸੀਂ ਕਾਂਗਰਸ ਦੇ ਬਿਆਨ ਤਾਂ ਸੁਣੋ, ਇੱਕ ਜ਼ਿੰਮੇਵਾਰ ਪ੍ਰਧਾਨ ਇੱਕ ਦਲਿਤਾਂ ਦੇ ਖਿਲਾਫ ਬਿਆਨ ਦੇ ਰਿਹਾ, ਇਹ ਬਿਆਨ ਦੇਣ ਯੋਗ ਹੈ?
ਉਰੇ ਵੀ ਲੱਗਦਾ ਪ੍ਰਭਾਵ ਪਊਗਾ ਉਹ ਚੀਜ਼ ਦਾ। ਹੂੰ ਹੂੰ
ਇਹਨਾਂ ਨੂੰ ਦਲਿਤ ਕਦੋਂ ਮਾਫ ਕਰ ਦੇਣਗੇ? ਉਹ ਕਮਿਊਨਿਟੀਆਂ ਕਦੋਂ ਮਾਫ ਕਰ ਦੇਣਗੀਆਂ ਜਦੋਂ ਉਹਨਾਂ ਦੇ ਇੱਕ ਦੇਖੋ ਸਰਦਾਰ ਬੂਟਾ ਸਿੰਘ, ਮੈਨੂੰ ਯਾਦ ਹੈ ਮੇਰੇ ਮਾਮਾ ਜੀ ਯੂਥ ਕਾਂਗਰਸ ਦੇ ਪ੍ਰਧਾਨ ਸੀਗੇ ਅਤੇ ਉਹਨਾਂ ਨੇ ਇੱਕ ਵਾਰ ਬੂਟਾ ਸਿੰਘ ਨੂੰ ਜਾ ਕੇ ਮੈਨੂੰ ਮਿਲਾਇਆ ਅਤੇ ਸਰਦਾਰ ਬੂਟਾ ਸਿੰਘ ਨੇ ਸਾਡਾ ਕੰਮ ਕੀਤਾ, ਸੈਂਟਰ 'ਚ ਬੈਠੇ ਨੇ, ਸਾਨੂੰ ਯੂਪੀ ਦਾ ਕੰਮ ਸੀਗਾ, 1 ਮਿੰਟ 'ਚ ਹੋ ਗਿਆ। ਉਸ ਬੰਦੇ ਨੂੰ ਮੈਂ ਅੱਜ ਵੀ ਉਹਦੀ ਦੀਦ ਕਰਦਾ ਉਸ ਗੱਲ ਦੀ, ਉਹਨਾਂ ਦਾ ਮੇਰੇ ਸਾਡੇ 'ਤੇ ਸਾਨ ਹੈ। ਅਤੇ ਹੁਣ ਤਾਂ ਜਿਹੜੇ ਲੀਡਰ ਹੁਣ ਬਣਾਏ ਨੇ punjab ਦੇ, ਉਹ ਕਦੇ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਪਤਾ ਹੀ ਹੈ ਨਹੀਂ ਵੀ ਬਿਆਨ ਦੇਣਾ ਕੀ ਹੈ।
ਤੁਸੀਂ ਕਾਂਗਰਸ ਦਾ ਸਟੈਂਡ ਕਿੱਥੇ ਦੇਖਦੇ ਹੋ? ਜਦੋਂ ਤਾਂ ਇਲੈਕਸ਼ਨ ਹੁੰਦੀ ਹੈ ਐਮਪੀ ਦੀ ਹੈ ਨਾ, ਕੇਂਦਰ ਦੀ ਇਲੈਕਸ਼ਨ ਹੁੰਦੀ ਹੈ, ਜਦੋਂ ਪ੍ਰਧਾਨ ਮੰਤਰੀ ਇਲੈਕਸ਼ਨ ਹੁੰਦੀ ਹੈ, ਫਿਰ ਤਾਂ ਇੰਡੀਆ ਗਠਬੰਧਨ ਬਣਾ ਲੈਂਦੇ ਨੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਨੇ, ਤੇ ਸੂਬਿਆਂ ਲੈਵਲ ਤੇ ਇਹ ਵਿਰੋਧੀ ਨੇ ਇੱਕ ਦੂਜੇ ਦੇ।
ਜੀ ਜੀ, ਅਸਲ ਦੇ ਵਿੱਚ ਇਹਨਾਂ ਦਾ ਕਿਸੇ ਦਾ ਸਟੈਂਡ ਹੀ ਹੈ ਨਹੀਂ।
ਹੂੰ
ਹੁਣ ਇਹ ਅਲਾਇੰਸ ਕਰਨ ਨੂੰ ਫਿਰਦੇ ਸੀਗੇ ਝਾੜੂ ਵਾਲਿਆਂ ਨਾਲ, ਮੈਨੂੰ ਪਿੱਛੇ ਜੇ ਸੁਣਨ 'ਚ ਮਿਲਿਆ ਸੀਗਾ punjab ਦੇ ਵਿੱਚ।
punjab ਦੇ ਵਿੱਚ।
ਹੁਣ ਝਾੜੂ ਵਾਲੇ ਊਂ ਖਿੰਡ ਗਏ, ਝਾੜੂ ਦਾ ਤਾਂ ਹੁਣ ਪਤਾ ਲੱਗ ਜੂਗਾ ਝਾੜੂ ਨੂੰ ਵੀ ਕੀ ਹੋ ਰਿਹਾ।
ਹੂੰ ਉਹ ਤਾਂ ਕਹਿੰਦਾ ਸਾਨੂੰ ਵੀ ਵਿਕਾਸ ਦੇ ਨਾਂ 'ਤੇ ਵੋਟਾਂ ਪੈਣੀਆਂ ਨੇ।
ਦੇਖੋ ਜੀ, ਵਿਕਾਸ ਤਾਂ ਤੁਸੀਂ ਹੁਣ ਸੜਕਾਂ ਦੀ ਨਿਕਲ ਕੇ ਜਾਂਦੇ ਹੋ ਰੋਜ਼, ਕਿੱਡਾ ਕੁ ਵਿਕਾਸ ਹੋਇਆ ਵਾ।
ਹੂੰ
ਹਾਂ, ਇਹ ਮੈਂ ਜ਼ਰੂਰ ਕਹਿਣਾ ਵੀ ਵਿਕਾਸ ਇੰਨਾ ਕੁ ਜ਼ਰੂਰ ਹੈਗਾ ਵੀ ਕਿਤੇ ਸਕੂਲ ਦੇ ਬਾਥਰੂਮ ਨੂੰ ਕਲੀ ਕਰਤੀ, ਉਹਨੇ ਕਲੀ 'ਤੇ ਪੈਸੇ ਨਹੀਂ ਲੱਗਦੇ ਜਿੰਨੇ ਐਡ 'ਤੇ ਲੱਗ ਜਾਂਦੇ।
ਹੂੰ ਹੁਣ ਫਲੈਕਸ ਬੋਰਡ ਲਗਾ ਲਾਤੀ ਜਗ੍ਹਾ ਜਗ੍ਹਾ,
ਦੇਖ ਹੀ ਰਹੇ ਹੋ ਤੁਸੀਂ ਫਲੈਕਸ ਬੋਰਡ, ਮੇਰਾ ਖਿਆਲ ਕੋਈ ਜਗ੍ਹਾ ਖਾਲੀ ਹੋ ਨਹੀਂ ਹੈ ਜਿੱਥੇ ਫਲੈਕਸ ਬੋਰਡ ਨਾ ਲੱਗਿਆ ਹੋਵੇ।
ਉਹਦਾ ਫਾਇਦਾ ਨਹੀਂ ਕੋਈ।
ਮੈਂ ਕਹਿੰਦਾ ਫਾਇਦਾ ਤੁਹਾਨੂੰ ਅਗਲੇ ਟਾਈਮ ਦੇ ਵਿੱਚ ਨੁਕਸਾਨ ਦੇਖੂਗਾ ਵੀ ਨੁਕਸਾਨ ਕੀ ਹੋ ਰਿਹਾ।
ਉਹ ਕਹਿੰਦੇ ਵੀ ਸਾਡੀ ਪ੍ਰਮੋਸ਼ਨ, ਅਸੀਂ ਜਿਹੜਾ ਕੰਮ ਕਰਿਆ ਉਹ ਲਿਖਣਾ ਉਹਦੇ ਉੱਪਰ, ਜਿਵੇਂ ਪਹਿਲਾਂ ਸਰਕਾਰਾਂ ਲਿਖਦੀਆਂ ਸੀ।
ਨਹੀਂ ਸਭ ਪ੍ਰਮੋਸ਼ਨ ਜਿਹੜੀ ਹੈਗੀ ਆ ਨਾ, ਉਹ ਕਰੀ ਜਾਂਦੀ ਆ ਵਿਕਾਸ ਦੇ ਨਾਲ, ਫਿਰ ਪ੍ਰਮੋਸ਼ਨ ਆਪਣੇ ਆਪ ਹੋ ਜਾਂਦੀ ਆ।
ਹੂੰ
ਐਡਾਂ ਲਾ ਕੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਸ ਟਾਈਮ ਕਿੰਨੀਆਂ ਐਡਾਂ ਲਾਈਆਂ ਸੀਗੀਆਂ, ਕੀ ਬਣਿਆ? ਉਹ ਕਾਂਗਰਸ ਨੇ ਪਿੱਛੇ ਕਿੰਨੀਆਂ ਐਡਾਂ ਲਾਈਆਂ ਸੀ, ਕੈਪਟਨ ਅਮਰਿੰਦਰ ਸਿੰਘ ਦੀ ਥਾਂ ਥਾਂ ਫੋਟੋ, ਫਲਾਣਾ ਢਮਕਾਣਾ ਜਿਹਾ, ਕੋਈ ਬਣਿਆ? ਕੁਛ ਵੀ ਨਹੀਂ। ਜਿਹੜੇ ਲੋਕ ਨੇ ਨਾ, ਉਹ ਵਿਕਾਸ ਭਾਲਦੇ ਨੇ। ਲੋਕਾਂ ਦਾ ਇਹਨਾਂ ਨੇ ਵਿਕਾਸ ਦੀ ਬਜਾਏ ਵਿਨਾਸ਼ ਕੀਤਾ।
ਤੇ ਹੁਣ ਇੱਕ ਹੋਰ ਵੀ ਰੌਲਾ ਪੈ ਰਿਹਾ ਸੀ ਨਾ ਆਪਣੇ, ਜਦੋਂ ਕਾਗਜ਼ ਭਰੇ ਜਾ ਰਹੇ ਸੀ, ਵੀ ਕਹਿੰਦੇ ਵੀ ਇੱਕ ਜਗ੍ਹਾ ਦਾ ਕਾਗਜ਼ ਲੈ ਕੇ ਭੱਜ ਗਿਆ ਬੰਦਾ, ਬਾਕੀ ਕੈਂਸਲ, ਕਈ ਜਗ੍ਹਾ ਕੈਂਸਲ ਵੀ ਹੋਏ ਨੇ, ਬਹੁਤ ਗਾਹ ਪਿਆ। ਕਿਵੇਂ ਲੱਗਦਾ ਵੀ ਆਪਣੇ ਜ਼ਿਲ੍ਹੇ ਵਿੱਚ ਵੀ ਧੱਕਾ ਹੋਇਆ ਇਹ?
ਦੇਖੋ ਆਪਣੇ ਜ਼ਿਲ੍ਹੇ 'ਚ ਧੱਕਾ ਹੋਣ ਦੇ ਪੂਰੇ ਅਸਾਰ ਸੀਗੇ, ਪਰ ਕੀ ਯਾਰ ਸਾਡੀ ਸ਼ਕਤੀ ਬਹੁਤ ਵੱਡੀ ਸੀ ਉੱਥੇ।
ਹੂੰ
ਅਸੀਂ ਕਰੀਬ ਮੇਰੇ ਖਿਆਲ 300 ਬੰਦਾ ਖੜ੍ਹੇ ਰਹੇ ਹਾਂ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
ਅੱਛਾ ਜੀ।
10 ਵਜੇ ਵੀ ਅਫਸਰ ਹਾਲਾਂਕਿ ਕਾਗਜ਼ ਸਹੀ ਲਾ ਕੇ ਗਏ ਨੇ ਉਸ ਰੋਹ ਦੇ ਥੱਲੇ, ਪਰ ਗਏ ਇੱਦਾਂ ਨੇ ਜਿਵੇਂ ਗਲਤ ਲਾ ਕੇ ਗਏ ਹੁੰਦੇ ਨੇ, ਇੰਨੀ ਮਤਲਬ ਫਟਾਫਟ ਸਾਨੂੰ ਪਰੇ ਕਰਕੇ ਗੱਡੀਆਂ ਭਜਾ ਕੇ ਲੈ ਗਏ, ਮਤਲਬ ਇੰਨਾ ਡਰ ਸੀ।
ਹੂੰ ਹੂੰ ਹੂੰ
ਤੇ ਕਾਗਜ਼ ਰਹਿ ਗਏ, ਤੇ ਅੱਜ ਜੇ ਕਾਗਜ਼ ਰਹਿ ਗਏ ਤਾਂ ਲੜ ਰਹੇ ਹਾਂ। ਹੁਣ ਕਾਗਜ਼ ਵਢਾ ਕੇ, ਕਾਗਜ਼ ਤਾਂ ਕੁਲਜੀਤ ਸਿੰਘ ਨਾਗਰਾ ਨੇ ਅੰਤਾਂ ਦੇ ਵਢਾਏ, ਖਮਿਆਜਾ ਕੀ ਭੁਗਤਣਾ ਪਿਆ ਪਿੰਡਾਂ ਦੇ ਵਿੱਚ ਜਾ ਕੇ ਰੋਹ ਦਾ ਮੂੰਹ। ਇਹ ਉਹ ਚੀਜ਼ ਤੋਂ ਹੋਣ ਵਾਲੇ ਨੂੰ ਸਿੱਖ ਲੈਣਾ ਚਾਹੀਦਾ ਸੀਗਾ
ਵੀ ਜੋ ਉਹ ਵੀ ਉਹਨਾਂ ਵਰਗੀ ਹੋ ਗਿਆ, ਮਤਲਬ ਕਹਿੰਦੇ ਬਦਲਾ ਲੈਣਾ ਸੀ ਨੇ ਵੀ ਪਹਿਲਾਂ ਵੀ ਧੱਕਾ ਹੁੰਦਾ ਰਿਹਾ, ਹੁਣ ਅਸੀਂ ਵੀ ਧੱਕਾ ਕਰਨਾ ਹੈ।
ਬਿਲਕੁਲ। ਆਉਣ ਇੱਕ ਤੁਸੀਂ ਸਾਨੀਪੁਰ ਪਿੰਡ ਦੀ ਉਦਾਹਰਨ ਲੈ ਲਓ, ਮਲਕੋ ਮਾਜਰੇ ਪਿੰਡ ਦੀ ਉਦਾਹਰਨ ਲੈ ਲਓ, ਦੋਹਾਂ ਥਾਂ ਸਾਰਾ ਪਿੰਡ ਇੱਕ ਪਾਸੇ, ਇੱਕ ਉਹ ਆਮ ਬੰਦਾ ਜਾਂ ਬਿਲਕੁਲ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਸਿਆਸਤ ਵਾਸਤੇ ਪਤਾ ਹੀ ਨਹੀਂ ਹੈਗਾ, ਬਸ ਸਿਰਫ ਇੰਨਾ ਕੁ ਵੀ ਇਹਦਾ ਝੋਲਾ ਚੱਕ ਕੇ ਤੁਰਦਾ।
ਹੂੰ
ਤੇ ਦੇਖੋ ਗੱਲ ਇਹ ਹੈ, ਸਰਪੰਚ ਸਰਬਸੰਮਤੀ ਨਾਲ ਬਣਨੇ ਚਾਹੀਦੇ ਨੇ ਮੇਰੇ ਹਿਸਾਬ ਨਾਲ, ਕਿਉਂਕਿ ਸਰਬਸੰਮਤੀ ਨਾਲ ਸਰਪੰਚ ਅਗਲੇ ਉਹਨੂੰ ਬਣਾਉਂਦੇ ਨੇ ਜਿਹੜਾ ਲਾਇਕ ਹੋਵੇ।
ਹੂੰ
ਉਹ ਨਹੀਂ ਹੁਣ VOTING ਨਹੀਂ ਹੋਣੀ ਚਾਹੀਦੀ, ਪਰ ਜਿੱਥੇ VOTING ਹੁੰਦੀ ਹੈ ਪਰ ਉੱਥੇ ਲੋਕਾਂ ਨੇ ਚੁਣਨਾ ਹੁੰਦਾ ਵੀ ਬੰਦਾ ਕਿਹੜਾ ਠੀਕ ਹੈ। ਜਦੋਂ ਤੁਸੀਂ ਕਾਗਜ਼ੀ ਵਢਾ ਤੇ ਫਿਰ ਮਾੜਿਆ ਨਹੀਂ ਆਉਣਾ ਅੱਗੇ।
ਹੂੰ
ਸੋ ਇਸ ਕਰਕੇ ਜਿਹੜਾ ਹੁਣ ਵਿਰੋਧ ਆ ਹੋਣਾ, ਆਪਣੇ ਮੈਨੂੰ ਸੁਣਨ 'ਚ ਮਿਲਿਆ ਹੁਣੀ 5-7 ਮਿੰਟ ਪਹਿਲਾਂ ਹੀ ਮੈਨੂੰ ਫੋਨ ਆਇਆ ਸੀਗਾ ਕਿ ਮਲਕੋ ਮਾਜਰੇ ਇਕੱਠ ਹੋ ਰਿਹਾ।
ਹੂੰ
ਮਲਕੋ ਮਾਜਰੇ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਵੜਨੀ, ਉਹ ਮਲਕੋ ਮਾਜਰੇ ਦੇ ਲੋਕ ਨੇ ਜਿਹੜੇ ਉਹ ਥੋੜ੍ਹੇ ਕਿਸਾਨਾਂ ਨਾਲ ਵੀ ਜੁੜੇ ਹੋਏ ਸੀਗੇ, ਅਤੇ ਹੁਣ ਉਹ ਬੰਦਿਆਂ ਨਾਲ ਧੱਕਾ ਹੋਇਆ, ਉੱਥੇ ਉਹ ਖੜ੍ਹੇ ਹੋ ਕੇ 10-15 ਜਣੇ ਵੀ ਆਓ ਅਸੀਂ ਵਿਰੋਧ ਕਰਾਂਗੇ।
ਹੂੰ ਹੂੰ
ਉੱਥੇ ਸਾਰੇ ਜ਼ਿਲ੍ਹੇ ਦੀ ਪੁਲਿਸ ਲਾ ਕੇ ਪ੍ਰੋਗਰਾਮ ਕਰ ਰਹੇ ਨੇ। ਲੋੜ ਕਿਹੜੀ ਆ? ਆਪਾਂ ਕੰਮ ਹੀ ਨਾ ਉਹ ਕਰੋ ਜਿਹਦਾ ਆਪਾਂ ਨੂੰ ਰੋਸ ਦਾ ਸਾਹਮਣਾ ਕਰਨਾ ਪਵੇ।
ਹੂੰ ਵਿੱਚ ਸਰਪੰਚ ਇਹ ਵੀ ਕਹਿ ਰਹੇ, ਕਹਿੰਦੇ ਜੇ ਕੈਂਸਲ ਹੋਏ ਹੁੰਦੇ ਤਾਂ ਹਾਈ ਕੋਰਟ ਆਏਗਾ, ਹਾਈ ਕੋਰਟ ਵੀ ਇਨਸਾਫ ਦਿੰਦਾ, ਵੀ ਕਈ ਜਗ੍ਹਾ ਵੋਟਾਂ ਪਈਆਂ ਨੇ।
ਨਹੀਂ, SDM ਦੇ ਚੱਲ ਰਹੇ ਨੇ ਕੇਸ, ਤਰੀਕਾਂ ਦੇਈ ਜਾ ਰਹੇ ਨੇ।
ਹੂੰ ਤੇ ਕਈ ਜਗ੍ਹਾ ਵੋਟਾਂ ਪੈ ਗਈਆਂ।
ਉਹ ਦੇਖੋ ਜੀ, ਜਿੱਥੇ ਕਿਸੇ ਦਾ ਜ਼ੋਰ ਭਰਦਾ ਸੀਗਾ ਜਾਂ ਉਹਨਾਂ ਨੇ ਹਾਈ ਕੋਰਟ ਰਿਟਾਂ ਪਾਈਆਂ, ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਇੰਨੀ ਦੇਰ ਦੇ ਵਿੱਚ ਵਿੱਚ ਤੁਸੀਂ ਫੈਸਲਾ ਕਰੋ, ਹੋ ਗਏ ਫੈਸਲਾ, ਇਲੈਕਸ਼ਨ ਹੋਈ ਉੱਥੇ।
ਹੂੰ
ਇਲੈਕਸ਼ਨ ਦੇ ਵਿੱਚ ਆਪੋਜੀਸ਼ਨ ਵਾਲੇ ਜਿਹੜੇ ਮਤਲਬ ਆਪੋਜੀਟ ਜਿਨ੍ਹਾਂ ਦੇ ਕਾਗਜ਼ ਕੱਟੇ ਗਏ ਸੀਗੇ, 90% ਉਹੀ ਲੋਕ ਜਿੱਤੇ ਨੇ।
ਹੂੰ ਹੁਣ ਕਈ ਲੋਕਾਂ ਨੂੰ ਨਹੀਂ ਪਤਾ ਵੀ ਬਲਾਕ ਸੰਮਤੀ ਦੇ ਵੋਟਾਂ ਵੀ ਹੁੰਦੀਆਂ ਨੇ ਨਾ, ਵੀ ਜ਼ਿਲ੍ਹਾ ਪ੍ਰੀਸ਼ਦ, ਬਹੁਤ ਲੋਕਾਂ ਨੂੰ ਪਤਾ ਨਹੀਂ ਇਹਦੇ ਬਾਰੇ। ਸਮਝਾਉਂਗੇ ਇਹਦੇ ਬਾਰੇ ਵੀ ਕਿੰਨੇ ਬਲਾਕ ਸੰਮਤੀ ਅੰਡਰ ਪਿੰਡ ਆਉਂਦੇ ਨੇ, ਕਿੰਨੇ ਜ਼ਿਲ੍ਹਾ ਪ੍ਰੀਸ਼ਦ ਅੰਡਰ ਪਿੰਡ ਆਉਂਦੇ ਨੇ, ਵੀ ਇਹਦਾ ਕੰਮ ਕੀ ਹੁੰਦਾ ਹੈ?
ਦੇਖੋ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਹੈ, ਬਲਾਕ ਸੰਮਤੀ ਹੈ, ਬਲਾਕ ਸੰਮਤੀ ਦੇ ਤਕਰੀਬਨ ਕਈ ਵਾਰੀ 7 ਜਾਂ 6, ਇਹ ਵੋਟ ਦੇ ਹਿਸਾਬ ਨਾਲ ਹੈ। ਕਈ ਵਾਰੀ ਪਿੰਡਾਂ 'ਚ ਵੋਟ, ਹੁਣ ਸਾਨੀਪੁਰ ਦੇ ਵਿੱਚ ਬਹੁਤ ਵੋਟ ਹੈ, 2500 ਵੋਟ ਹੈ, ਉਹਦੇ ਨਾਲ ਥੋੜ੍ਹੇ ਪਿੰਡ ਲਏ ਗਏ ਨੇ।
ਹੂੰ ਹੂੰ
ਜਿੱਥੇ 400-400 ਵੋਟ ਦੇ ਪਿੰਡ ਤੇ ਪਿੰਡ ਵੱਡੇ ਲਏ ਗਏ ਨੇ। ਇੱਦਾਂ ਹੀ ਹੁਣ ਜੇ ਬਾਕੀ ਦੇ ਜ਼ਿਲ੍ਹੇ ਨੇ ਉਹਨਾਂ 'ਚ ਇੱਕ ਇੱਕ ਦੋ ਪਿੰਡਾਂ ਦੀ ਵੀ ਬਲਾਕ ਸੰਮਤੀ ਹੈਗੀ, ਕਿਤੇ 10-10 ਹਜ਼ਾਰ ਵੋਟ ਹੈ।
ਹੂੰ
ਸੋ ਇਹ ਜਿਹੜਾ ਇਹਦਾ ਕੰਮ ਹੈ ਉਹ ਅਸਲ ਦੇ ਵਿੱਚ ਕਿਸੇ ਨੂੰ ਪਤਾ ਹੀ ਹੈ ਨਹੀਂ।
ਪਤਾ ਨਹੀਂ ਹੈ ਜੀ।
ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਕੋਲ 112 ਕੰਮ ਕਰਨ ਦੀ ਅਥਾਰਟੀ ਹੈ, ਉਹ ਇੰਨੀ MLA ਕੋਲ ਹੈ ਨਹੀਂ, ਉਹ ਪਾਵਰ MLA ਕੋਲ ਹੈ ਨਹੀਂ ਜਿਹੜੀ ਇਹਨਾਂ ਕੋਲ ਹੈ।
ਓਕੇ।
ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਹੈ ਉਹ ਰਾਜੇ ਸਭਾ ਦਾ ਜਿਹੜਾ ਮੈਂਬਰ ਹੈ ਉਹਦੇ ਨਾਲੋਂ ਵੱਧ ਪਾਵਰ ਰੱਖਦਾ, ਪਰ ਪਤਾ ਹੋਣਾ ਚਾਹੀਦਾ।
ਪਰ ਕਈ ਵਾਰੀ ਵੋਟਾਂ ਪੈ ਨੇ, ਕੈਂਡੀਡੇਟ ਜਿੱਤੇ ਜਾਂਦੇ ਨੇ, ਬਾਅਦ ਚੋਂ ਦੇਖਦੇ ਨਹੀਂ ਹੈਗੇ ਉਹ, ਮਨਾ ਬਲਾਕ ਸੰਮਤੀ ਦਾ, ਜ਼ਿਲ੍ਹਾ ਪ੍ਰੀਸ਼ਦ।
ਹੁੰਦਾ ਕੀ ਹੈ, ਸਰਕਾਰਾਂ ਦੇ ਵਿੱਚ ਅਫਸਰ ਨੇ ਜਿਹੜੇ, ਜਿੰਨੇ ਨੂੰ ਬੰਦੇ ਨੂੰ ਸਮਝ ਆਉਂਦੀ ਹੈ, ਓਨੇ ਨੂੰ ਉਹ ਬੰਦੇ ਨੂੰ ਉਹ ਇਹੋ ਜਿਹਾ ਸੈੱਟ ਕਰ ਲੈਂਦੇ ਨੇ ਤਾਂ ਕਿ ਉਹ ਬੋਲਣ ਜੋਗੇ ਨਾ ਰਹੇ।
ਹੂੰ
ਮੇਰੇ ਇਹੀ ਮੈਸੇਜ ਜਿਹੜੀ ਪਹਿਲਾਂ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਆਪਣੇ ਮੈਂਬਰ ਰਹੀ ਹੈ। ਅਸੀਂ ਕਦੇ ਵੀ ਕਿਸੇ ਗਲਤ ਏਜੰਡੇ ਦੇ ਉੱਤੇ ਸਾਈਨ ਨਹੀਂ ਕੀਤੇ ਹੈਗੇ। ਕਿਉਂ? ਹੁਣ ਏਜੰਡਾ ਕੀ ਹੈ? ਸੰਨ 2022-23 ਦੇ ਵਿੱਚ 10,71,000 ਰੁਪਇਆ ਨਰੇਗਾ ਵਾਸਤੇ ਆਇਆ ਸੈਂਟਰ ਸਰਕਾਰ ਵੱਲੋਂ। ਸੰਨ 2023 ਤੋਂ 24 ਦਾ ਬਜਟ ਜਿਹੜਾ ਹੈ ਉਹ 10,61,000 ਆਇਆ। ਉਹਦੇ 'ਚ ਹੁੰਦਾ ਕੀ ਹੈ ਕਿ 10% ਹਿੱਸਾ ਜਿਹੜਾ ਸਟੇਟ ਨੇ ਪਾਉਣਾ ਹੁੰਦਾ, ਤਾਂ ਨਰੇਗਾ ਚੱਲਦੀ ਹੈ। ਇਹਨਾਂ ਕੋਲ 10% ਹਿੱਸਾ ਪਾਉਣ ਜੋਗੇ ਪੈਸੇ ਹੀ ਹੈ ਨਹੀਂ, ਇਹ ਕਿੱਥੇ ਨਰੇਗਾ ਚਲਾ ਦੇਣਗੇ? ਹੁਣ ਨਰੇਗਾ ਦੇਖੋ, ਜਿਹੜੇ ਗਰੀਬ ਲੋਕ ਨੇ ਉਹਨਾਂ ਤਾਂ ਵਿਚਾਰੇ ਉੱਥੋਂ ਹੀ ਗੁਜ਼ਾਰਾ ਕਰਦੇ ਨੇ। ਹੁਣ ਕਈ ਵਾਰੀ ਤਾਂ ਇੱਦਾਂ ਬਜ਼ੁਰਗ ਨੇ ਜਿਹੜੇ ਉਹੀ 300-400 ਰੁਪਏ ਦਿਹਾੜੀ ਕਰਕੇ ਆਉਂਦੇ ਨੇ, ਰੋਟੀ ਖਾਂਦੇ ਨੇ, ਚਲੋ ਆਪਣਾ ਨਜ਼ਾਰੇ ਲੈਂਦੇ ਸੀਗੇ, ਉਹ ਵੀ ਬੰਦ ਹੈ। ਜਿਹੜੇ ਸੈਂਟਰ ਸਰਕਾਰ ਨੇ ਕਣਕ ਦੀ ਦਿੱਤੀ ਸੀਗੀ ਸਕੀਮ, ਉਹ ਕਣਕ ਸੈਂਟਰ ਵਾਲੀ ਚੱਲ ਰਹੀ ਹੈ, punjab ਵਾਲੀ ਬੰਦ ਹੋ ਗਈ। ਸੋ ਕੱਚੇ ਮਕਾਨਾਂ ਦੇ ਪੈਸੇ ਸਰਕਾਰ, ਸੈਂਟਰ ਸਰਕਾਰ ਦਿੰਦੀ ਹੈ, ਵੰਡਣ ਮੌਕੇ ਆ ਕੇ ਵਿਤਕਰਾ ਕਰਦੇ ਨੇ, ਇਹਨਾਂ ਦੇ ਘੜੰਮ ਚੌਧਰੀ ਮੂਹਰੇ ਹੋ ਜਾਂਦੇ ਨੇ। ਸੋ ਇਹ ਗੱਲਾਂ ਨੇ ਜਿਹੜੀਆਂ ਇਹ ਇਹਨਾਂ ਨੂੰ ਠੀਕ ਕਰਨ ਵਾਸਤੇ ਇਹ ਪ੍ਰਣਾਲੀ ਨੂੰ ਚੁਣਨਾ ਬਹੁਤ ਜ਼ਰੂਰੀ ਹੈ।
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜਿਹੜੇ ਪਿੱਛੋਂ ਪੈਸਾ ਆਉਂਦਾ ਵੀ ਅੱਗੇ ਜਿਹੜੇ ਅੱਗੇ ਅਗਲੀਆਂ ਜਿਵੇਂ ਪੰਚਾਇਤਾਂ ਨੇ ਹੈ ਨਾ, ਬਲਾਕ ਸੰਮਤੀ ਮੈਂਬਰ ਨੇ, ਉਹ ਵਿੱਚੋਂ ਪੈਸਾ ਖਾ ਜਾਂਦੇ ਨੇ ਵੀ ਅੱਗੇ ਸਹੀ ਪੈਸਾ ਨਹੀਂ ਪਹੁੰਚਦਾ।
ਸਭ ਦੇਖੋ, ਮੈਂ ਪੰਚਾਇਤ ਐਸੋਸੀਏਸ਼ਨ punjab ਦਾ ਪ੍ਰਧਾਨ ਰਿਹਾ, ਹਜ਼ਾਰਾਂ ਕੇਸ ਇੱਦਾਂ ਦੇ ਆਏ ਹੋਣੇ ਨੇ ਜਿਹੜੇ ਜਿੱਥੇ ਡਿਸਪਿਊਟ ਪਿਆ।
ਹੂੰ
ਪਰ ਮੈਂ ਤੁਹਾਨੂੰ ਦੱਸਦਾ, ਜੇ ਸਰਪੰਚ ਇਮਾਨਦਾਰ ਹੋ ਜਾਵੇ ਤਾਂ BDO ਦਫ਼ਤਰ ਦੇ ਵਿੱਚ ਕਿਸੇ ਦੀ ਜ਼ਰੂਰਤ ਹੈ ਨਹੀਂ ਕਿ ਉੱਥੋਂ ਤੋਂ ਪੈਸਾ ਲੈ ਲੈਣ।
ਹੂੰ
ਜਦੋਂ ਸਰਪੰਚ ਚੁਣਿਆ ਜਾਂਦਾ, ਪਹਿਲੀ ਵਾਰੀ ਚੁਣਿਆ ਜਾਂਦਾ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਹੁੰਦਾ ਮੇਰੇ ਕੋਲ ਪਾਵਰ ਕੀ ਹੈ। ਜਦ ਨੂੰ ਉਹ ਤਾਂ ਦੋ ਚਾਰ ਉਹ ਗਲਤ ਕੰਮ ਕਰਾ ਲੈਂਦੇ ਨੇ, ਫਿਰ ਉਹਨਾਂ ਨੂੰ ਉਹ ਬਲੈਕਮੇਲ ਕਰਦੇ ਨੇ, ਉਹਦੇ ਥੱਲੇ ਪੈਸਾ ਖਾਂਦੇ ਨੇ। ਇੱਥੇ ਤਕਰੀਬਨ ਮੇਰਾ ਖਿਆਲ ਕਹਿੰਦਾ ਆ ਕੁਲਜੀਤ ਸਿੰਘ ਨਾਗਰੇ ਦੇ ਟਾਈਮ ਸਾਡੀਆਂ 80 ਬਲਾਕ 80 ਪੰਚਾਇਤਾਂ ਨੇ ਇਸ ਬਲਾਕ ਦੀਆਂ, ਜਿਹਦੇ 'ਚ 42 ਦੇ ਉੱਤੇ ਤਾਂ ਪ੍ਰਬੰਧਕ ਲਾਇਆ ਸੀ ਧੱਕੇ ਨਾਲ।
ਹੂੰ
ਇੱਕ ਜਗ੍ਹਾ ਸੈਂਫਲਪੁਰ ਕੋਰਮ ਵੀ ਪੂਰਾ ਸੀ, ਉੱਥੇ ਵੀ ਪ੍ਰਬੰਧਕ ਲਾਇਆ ਵਾ ਸੀਗਾ। ਸੋ ਇਹ ਲੋਕ ਨੇ ਜਿਹੜੇ ਇਹ ਚੀਜ਼ਾਂ ਨੂੰ ਡਿਸਟਰਬ ਕਰਦੇ।
ਹੂੰ। ਤੇ ਹੁਣ ਇਹ ਕਲੀਅਰ ਕਰੋ ਜੀ ਵੀ ਅਲਾਇੰਸ ਹੁਣ ਕਿਹਦੇ ਨਾਲ ਕਰੂਗੀ ਪਾਰਟੀ, ਅਕਾਲੀ ਦਲ ਨਾਲ ਜਾਂ ਵਾਰਿਸ punjab ਜਿਹੜੀ ਅੰਮ੍ਰਿਤਪਾਲ ਦੀ ਪਾਰਟੀ ਉਹਦੇ ਨਾਲ, ਵੀ ਉਹਨੂੰ ਬਾਹਰ ਕਢਾਉਣ ਦੇ?
ਦੇਖੋ, ਮੈਂ ਤਾਂ ਹਲੇ ਕੱਲ੍ਹ ਹਜੇ ਪਾਰਟੀ ਜੁਆਇਨ ਕੀਤੀ ਹੈ, ਮੈਨੂੰ ਕੋਈ ਪਤਾ ਨਹੀਂ ਹੈਗਾ ਕਿਹਦੇ ਨਾਲ ਅਲਾਇੰਸ ਹੋਣਾ, ਕਿਹਦੇ ਨਾਲ। ਅਸੀਂ ਤਾਂ ਸਿੱਧੀ ਕਮਲ ਦੇ ਫੁੱਲ 'ਤੇ ਨਿਸ਼ਾਨ ਦੇ ਉੱਤੇ ਇਲੈਕਸ਼ਨ ਲੜ ਰਹੇ ਹਾਂ, ਸਾਨੂੰ ਤਾਂ ਉਹੀ ਚੰਗਾ ਲੱਗ ਰਿਹਾ।
ਤੁਸੀਂ ਹੁਣੇ ਆਏ ਹੋ, ਇਸ ਟਾਈਮ ਆਏ ਹੋ ਜ਼ਿਲ੍ਹਾ ਪ੍ਰੀਸ਼ਦ ਜਾਂ ਪਹਿਲਾਂ ਦੇ ਨਾਲੋਂ?
ਬਿਲਕੁਲ, ਮੈਂ ਤਾਂ ਹਾਲੇ ਨੋ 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 ਨੋ, ਬਿਲਕੁਲ ਵੀ ਨਹੀਂ।
ਹੂੰ
ਮੈਂ ਤਾਂ ਹੁਣ ਆ ਜਿਹੜੀ ਇਲੈਕਸ਼ਨ ਲੜੀ ਆ, ਇਹ ਵੀ ਤਾਂ ਕਿਉਂਕਿ ਮੈਨੂੰ ਤਾਂ ਮੇਰੇ ਪੁਰਾਣੇ ਸੰਬੰਧ ਦੀਦਾਰ ਸਿੰਘ ਭੱਟੀ ਜੀ ਨਾਲ, MLA ਸਾਹਿਬ ਨਾਲ ਹੈਗੇ ਸੀਗੇ, ਜ਼ਿਲ੍ਹੇ ਦੇ ਪ੍ਰਧਾਨ ਨੇ BJP ਦੇ ਉਹ।
ਹੂੰ
ਚਲੋ ਉਹਨਾਂ ਨੇ ਮੇਰੇ ਕੋਲ ਘਰੇ ਆਏ ਇੱਕ ਵਾਰ ਦੋ ਵਾਰ, ਅਤੇ ਮੈਨੂੰ ਇਹ ਸੀਗਾ ਵੀ ਯਾਰ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ। ਅਤੇ ਉਹਨਾਂ ਨੇ ਆ ਕੇ ਮੈਨੂੰ ਇੱਕ ਵਾਰੀ ਕਿਹਾ ਵੀ ਆਪਾਂ ਨੇ ਆਹ ਕੰਮ ਕਰਨਾ, ਵੀ ਤੁਹਾਡੇ ਤੋਂ ਬਿਨਾਂ ਸਾਡੇ ਕੋਲ ਵਧੀਆ ਕੈਂਡੀਡੇਟ ਕੋਈ ਹੈ ਨਹੀਂ, ਵੀ ਤੁਸੀਂ ਆ ਕੇ ਮੇਰੇ ਨਾਲ ਆਓ ਬਸ।
ਹੂੰ
ਉਹ ਨਾਲ ਮੈਂ ਇਸ ਕਰਕੇ ਨਹੀਂ ਆਇਆ ਜ਼ਿਲ੍ਹਾ ਪ੍ਰੀਸ਼ਦ ਕਰਕੇ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਆ, ਤਾਂ ਮੈਂ ਪਹਿਲਾਂ ਲੜੀ ਹੋਈ ਸੀ, ਮੈਂ ਹੈਗਾ ਸੀਗਾ ਚੇਅਰਮੈਨ ਤਾਂ ਮਾਰਕੀਟ ਕਮੇਟੀ ਸਰਹਿੰਦ ਦਾ ਮੈਂ ਹੈਗਾ ਸੀਗਾ, ਮੈਂ ਛੱਡੀ ਹੈ, ਕੋਈ ਛੱਡ ਦੂ?
ਹੂੰ
ਪੰਚ ਹੀ ਨਹੀਂ ਛੱਡਦਾ ਅਗਲਾ। ਮੈਂ ਮਾਰਕੀਟ ਕਮੇਟੀ MLA ਤੇ ਦੂਜੇ ਨੰਬਰ ਦੀ ਕੁਰਸੀ ਹੈ ਜਿਹੜੀ ਮੈਂ ਛੱਡ ਕੇ ਗਿਆ। ਸੋ ਇਸ ਗੱਲ ਦਾ ਇਹ ਨਹੀਂ ਹੈਗਾ ਵੀ ਹਾਂ ਲੀਡਰ ਹੀ ਬਣਨਾ, ਤਾਂ ਤਿਆਗ ਵੀ ਹੈ।
ਸੋ ਇਸ ਕਰਕੇ ਮੈਨੂੰ ਹੁਣ ਇਹ ਲੱਗਿਆ ਵੀ ਯਾਰ ਸੈਂਟਰ ਤੋਂ ਬਿਨਾਂ punjab ਦਾ ਕੁਝ ਹੋ ਨਹੀਂ ਸਕਦਾ, ਘੱਟ ਤੋਂ ਘੱਟ ਲੋਕਾਂ ਨੂੰ ਜਾਗਰੂਕ ਕਰੀਏ। ਸੋ ਇਸ ਕਰਕੇ ਮੈਨੂੰ ਇਹ ਵੀ ਸੀਗਾ ਕਿ ਮੈਂ ਕਿਸਾਨ ਜਥੇਬੰਦੀ ਵੱਲੋਂ ਇਲੈਕਸ਼ਨ ਲੜੀ ਸੀਗੀ, ਮੈਂ ਕਿਸਾਨਾਂ ਦੇ ਨਾਲ ਵੀ ਰਿਹਾ, ਮੈਂ ਹਰ ਮੁੱਦੇ ਦੇ ਉੱਤੇ ਵਿਰੋਧ ਕਰਦਾ ਰਿਹਾ। ਹੁਣ ਪਿੱਛੇ ਚੱਲਿਆ ਸੀਗਾ ਜਦੋਂ ਇਹਨਾਂ ਨੇ ਆਹ ਪਿੱਛੇ ਕਰਤਾ ਨਹੀਂ ਸੀਗਾ ਜ਼ਮੀਨਾਂ ਅਕਵਾਇਰ ਕਰਨ ਦਾ, ਤੇ ਉਹ ਵੀ ਮੈਂ ਸਭ ਤੋਂ ਵੱਧ ਲੈਂਡ ਪੂਲਿੰਗ ਦਾ ਸਭ ਤੋਂ ਵੱਡਾ ਇਕੱਠ ਮੈਂ ਕਰਕੇ ਫਤਿਹਗੜ੍ਹ ਸਾਹਿਬ ਧਰਨਾ ਲਾਇਆ, ਤੇ ਮੇਰੇ ਪਿੱਛੇ ਹੀ ਸਾਰੇ ਲੋਕਾਂ ਨੇ ਖੜ੍ਹੇ ਔਰ ਮੇਰੇ ਭਰਾ ਮੇਰੇ ਨਾਲ ਖੜ੍ਹ ਕੇ ਐਨ ਪੂਰਾ ਠੋਕ ਕੇ ਧਰਨਾ ਲਾਇਆ ਸੀ ਨੇ ਸਰਕਾਰ ਦੇ ਖਿਲਾਫ, ਔਰ ਵਾਪਸ ਹੋਇਆ ਉਹ।
ਹਾਂਜੀ ਹਾਂਜੀ, ਲੈਂਡ ਪੂਲਿੰਗ। ਅੱਛਾ ਜੀ। ਹੁਣ ਕੀ ਲੱਗਦਾ, ਜੇ ਤੁਸੀਂ ਜਿੱਤਦੇ ਹੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਤਾਂ ਕੀ ਲੱਗਦਾ ਵੀ ਐਮਐਲਏ ਕੰਮ ਹੋਣ ਦਊਗਾ?
ਜੀ। ਐਮਐਲਏ ਤਾਂ ਫਿਰ ਸਾਡੇ ਥੱਲੇ ਆ ਨਾ,
ਐਮਐਲਏ ਥੱਲੇ ਹੋ ਗਿਆ।
ਫਿਰ ਐਮਐਲਏ ਸਾਡੇ ਥੱਲੇ ਆ, ਫਿਰ ਐਮਐਲਏ ਸਾਡੇ ਉੱਪਰ ਨਹੀਂ ਹੈਗਾ, ਫਿਰ ਉਹ ਕੰਮ ਸਾਡੇ ਕਿਵੇਂ ਰੋਕ ਲੂਗਾ? ਨਾਲੇ ਸੈਂਟਰ ਦੀਆਂ ਸਰਕਾਰ ਦੀਆਂ ਸਕੀਮਾਂ ਨੇ, punjab ਸਰਕਾਰ ਦਾ ਉਹਦੇ ਦਖਲ ਹੀ ਨਹੀਂ ਕੋਈ ਹੈ ਜਿਹੜੀਆਂ ਉਹ ਲਾਗੂ ਕਰੋ। ਇਹ ਤਾਂ ਇਹ ਹੈਗਾ ਵੀ ਜਿਹੜੇ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਆਉਂਦੇ ਨੇ ਇਹ ਹੋਰ ਪਾਸੇ ਅੜਾਈ ਜਾਂਦੇ ਨੇ।
ਜਿਹੜੇ ਸਕੀਮਾਂ ਰੁਕਦੀਆਂ ਨੇ, ਮਤਲਬ ਹੁਣ ਤੁਸੀਂ ਜ਼ੋਰ ਦੇ ਕੇ ਹੁਣ ਅੱਗੇ ਪਹੁੰਚਾਇਆ ਕਰੋਗੇ।
ਬਿਲਕੁਲ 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 ਬਿਲਕੁਲ, ਹਾਂ ਬਿਲਕੁਲ, ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਛੱਡਾਂਗੇ। ਜਿਨ੍ਹਾਂ ਲੋਕਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਵਿਸ਼ਵਾਸ ਨੂੰ ਪੂਰਾ ਉਤਰੀਏ।
ਕਿਹੜੇ ਬਲਾਕ ਵੱਲੋਂ ਤੁਸੀਂ ਖੜੇ ਹੋ?
ਸਾਡਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੰਬਰ 1 ਮਾਧੋਪੁਰ ਹੈ।
ਮਾਧੋਪੁਰਾ।
ਹਾਂ, ਮੇਰੇ ਥੱਲੇ ਤਕਰੀਬਨ ਮੇਰਾ ਖਿਆਲ ਕਹਿੰਦਾ 8 ਬਲਾਕ ਸੰਮਤੀਆਂ ਨੇ।
ਕਿਵੇਂ ਰਿਸਪੌਂਸ ਬਾਕੀ ਜਿਹੜੇ ਬਲਾਕ, ਕਿੰਨੇ ਲੱਗਦਾ ਵੀ punjab ਦੇ ਵਿੱਚ ਕਿੰਨੀਆਂ ਸੀਟਾਂ ਲੈ ਕੇ ਜਾਊਗੀ?
ਦੇਖੋ ਜੀ, ਮੈਂ ਆਪਣੀ ਇਲੈਕਸ਼ਨ ਲੜ ਰਿਹਾ, ਤਕਰੀਬਨ ਸਾਰੀਆਂ ਸੀਟਾਂ ਦੇ ਉੱਤੇ BJP ਮੇਰੇ ਖਿਆਲ ਕਾਫੀ ਜ਼ਿਆਦਾ ਸੀਟਾਂ ਦੇ ਉੱਤੇ ਇਲੈਕਸ਼ਨਾਂ ਲੜ ਰਹੀ ਹੈ, ਔਰ ਲੋਕਾਂ ਕੋਲ ਵਿਕਲਪ ਵੀ ਨਹੀਂ ਬਚਿਆ ਕੋਈ। ਕਾਂਗਰਸ ਦੇਖ ਲਈ, ਕਾਟੋ ਕਲੇਸ਼ ਦੇਖ ਲਿਆ ਕਾਂਗਰਸ ਦਾ, ਲੋਕਾਂ ਨੂੰ ਆਹ ਸਾਰਾ ਕੁਝ ਦੇਖ ਲਿਆ, ਜਿਹੜੇ 92 ਗੁੰਗੇ ਤੋਰ ਭੇਜੇ ਸੀਗੇ ਉੱਥੇ ਸਾਰੇ 4 ਸਾਲ ਚੁਟਕਲੇ ਸੁਣਾਏ ਨੇ, ਹੋਰ ਕੀਤਾ ਕੀ ਆ?
ਵਿਧਾਨ ਸਭਾ ਇਲੈਕਸ਼ਨ ਤੇ ਉਹ ਦੇਖ ਕੇ ਲੱਗਦਾ ਵੀ ਉਹ 'ਚ ਤਾਂ ਇੱਕ ਵੀ ਸੀਟ ਨਹੀਂ BJP ਨੂੰ, ਹੁਣ ਕਿਵੇਂ ਲੱਗਦਾ ਵੀ ਤੁਸੀਂ ਵੀ ਜਿੱਤ ਹਾਸਲ ਕਰੋਗੇ? ਹੁਣ ਕਿਹੜੀ ਗੱਲੋਂ ਲੱਗਦਾ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਮੇਰਾ ਵੀ 37 ਸਾਲ ਦਾ ਤਜਰਬਾ ਹੈ। ਮੈਂ ਘਰਦਿਆਂ ਨੂੰ ਜਦੋਂ ਮੈਂ ਪਹਿਲਾਂ ਕਿਸਾਨਾਂ ਵੱਲੋਂ ਇਲੈਕਸ਼ਨ ਲੜਿਆ ਸੀਗਾ, ਮੈਂ ਸਾਫ਼ ਗੱਲ ਕਹਿਤੀ ਸੀਗੀ, ਮੈਂ ਕਿਹਾ ਵੀ ਆਪਾਂ ਨੂੰ ਵੋਟ ਨਹੀਂ ਪਈ ਹੈ। ਪਰ ਮੈਨੂੰ ਹੁਣ 37 ਸਾਲਾਂ ਦੇ ਤਜਰਬੇ 'ਚ ਪੂਰਾ ਦਿਖ ਰਿਹਾ ਵੀ ਇਹ ਸੀਟ ਹੈ ਜਿਹੜੀ ਇੱਕ ਨੰਬਰ 'ਤੇ ਲੈ ਕੇ ਆਉਣਾ।
ਹੁਣ ਇੱਕ ਇਹ ਵੀ ਫਾਇਦਾ ਹੋ ਗਿਆ ਵੀ ਅਕਾਲੀ ਦਲ ਵੱਲੋਂ ਕੋਈ ਨਹੀਂ ਖੜਿਆ, ਉਹ ਵੀ ਵੋਟ ਟੁੱਟ ਗਈ ਸੀਗੀ।
ਇਹ ਫਾਇਦਾ ਦੇਖੋ ਜੀ, ਫਾਇਦਾ ਤਾਂ ਹੁਣ ਉਹਨਾਂ ਨੇ ਕਿੱਥੇ ਜਾਣਾ ਜਿਹੜੇ ਮੇਰੇ ਅਕਾਲੀ ਦਲ, ਮੇਰੇ ਪੁਰਾਣੇ ਸੰਬੰਧ ਨੇ, ਮੇਰੇ ਭਰਾ ਨੇ ਉਹ ਮੇਰੇ ਨਾਲ, ਉਹਨਾਂ ਨੇ ਜਦ ਦੇਖਿਆ ਵੀ ਹਾਂ ਯਾਰ ਹੁਣ ਸਾਡਾ ਕੋਈ ਬਣਿਆ ਤਾਂ ਨਹੀਂ, ਉਹ ਵੈਸੇ ਹੀ ਸਾਡੇ ਨਾਲ ਆ ਗਏ, ਮਦਦ ਕਰ ਰਹੇ ਨੇ, ਭਰਾਵਾਂ ਵਾਂਗ ਕਰ ਰਹੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਹੀ ਨਹੀਂ।
ਠੀਕ ਹੈ ਜੀ, ਹੋਰ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ? ਬਾਕੀ ਤਾਂ ਗੱਲਾਂ ਹੋ ਗਈਆਂ ਸਾਰੀਆਂ, ਉਹ ਕੋਈ ਗੱਲ ਰਹਿ ਗਈ ਹੋਵੇ ਉਹ ਵੀ ਸਿੰਘ।
ਬਸ ਮੈਂ ਤਾਂ ਇੱਕੋ ਹੀ ਕਹਿਣਾ ਚਾਹੁੰਦਾ ਵੀ ਜੇ ਮਤਲਬ ਆਪਾਂ ਨੇ ਸਕੀਮਾਂ ਨੇ ਜਿਹੜੀਆਂ ਇਹ ਆਪਣੇ ਤੱਕ ਲੈ ਕੇ ਆਉਣੀਆਂ ਨੇ ਤਾਂ BJP ਦਾ ਪੱਲਾ ਫੜਨ ਦੀ ਜ਼ਰੂਰਤ ਹੈ, ਕਿਉਂਕਿ ਨਹੀਂ ਤਾਂ ਹੁਣ ਤੱਕ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੇਅਰਮੈਨ ਬਣਦੇ ਰਹੇ ਨੇ ਤੇ ਕਿਸੇ ਨੇ ਪਹਿਲੀ ਗੱਲ ਤਾਂ ਜਿੰਨੇ ਵੀ ਨੁਮਾਇੰਦੇ ਖੜ੍ਹੇ ਨੇ ਤੁਸੀਂ ਇੰਟਰਵਿਊ ਲੈ ਲਿਓ, ਮੈਂ ਤੁਹਾਨੂੰ ਕੱਲਾ ਕੱਲਾ ਕੰਮ ਗਿਣਾ ਦਿੰਦਾ, ਉਹਨਾਂ ਤੋਂ ਐ ਇੰਟਰਵਿਊ ਲੈ ਲਿਓ ਵੀ ਤੁਸੀਂ ਬਣ ਕੇ ਕੀ ਕਰੋਗੇ। ਜੇ ਤੁਹਾਨੂੰ ਦੱਸ ਦੇਣ ਮੈਂ ਨੀਵੇਂ ਥਾਂ ਲਵਾਈ ਜੂ, ਜਿੰਨੇ ਮੈਂਬਰ ਨੇ ਐਂ ਪੁੱਛਿਓ ਵੀ ਤੇਰਾ ਕੰਮ ਕੀ ਹੋਊਗਾ। ਸੋ ਇਹ ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ।
ਵੀ ਚਲੋ ਕਹਿੰਦੇ ਨੇ ਵੀ ਪਾਰਟੀ ਦੇ ਜਿਤਾ ਕੇ ਫਾਇਦਾ, ਕਿਉਂਕਿ ਪਾਰਟੀ ਵੱਲੋਂ ਹੀ ਫੰਡ ਆਉਣਾ ਹੈ, ਵੀ ਪਾਰਟੀ ਦਾ ਕੈਂਡੀਡੇਟ ਜਿਤਾ ਕੇ ਫਾਇਦਾ।
ਦੇਖੋ ਬਿਲਕੁਲ, ਪਾਰਟੀ ਦਾ ਫੰਡ ਕਿੱਥੋਂ ਆਉਣਾ? punjab ਸਰਕਾਰ ਕੋਲ ਤਾਂ ਦੇਣ ਨੂੰ ਫੰਡ ਹੈ ਹੀ ਨਹੀਂ, ਸੈਂਟਰ ਤੋਂ ਹੀ ਆਉਣਾ ਨਾ, ਫਿਰ ਸੈਂਟਰ ਵਾਲੇ ਜਿਤਾਉਣੇ ਚਾਹੀਦੇ ਨੇ,
ਹੂੰ ਹੂੰ
ਉਹਨਾਂ ਦੇ ਪਿੱਛੇ ਲੱਗਣਾ ਚਾਹੀਦਾ। ਨਾਲੇ punjab ਕੋਲ ਤਾਂ ਹੁਣ ਤੁਹਾਨੂੰ ਪਤਾ ਵੀ ਵਿਆਜ ਦੇਣ ਜੋਗੇ ਹੀ ਪੈਸੇ ਹੈ। ਇਹ ਹਾਲਾਤ punjab ਦੇ ਹੋ ਗਏ।
ਹੂੰ
punjab ਵੈਂਟੀਲੇਟਰ 'ਤੇ ਲਾਤਾ ਇਹਨਾਂ ਨੇ, ਝਾੜੂ ਵਾਲਿਆਂ ਨੇ।
ਹੂੰ
ਇਹ ਤਾਂ ਹੁਣ ਕੋਈ ਕਰਮ ਵਾਲਾ ਹੀ ਬਚਾਊ ਇਹਨੂੰ। ਸੋ ਇੱਕ ਹਾਲਾਤ ਨੇ ਜਿਹੜੇ ਉਹ ਨਸ਼ੇ ਕਰਕੇ punjab ਦੇ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ। ਮੈਂ ਤੁਹਾਨੂੰ ਬਠਿੰਡੇ ਜ਼ਿਲ੍ਹੇ ਦੇ ਕਿਸੇ ਪਿੰਡ ਦੀ ਗੱਲ ਸੁਣਾ ਰਿਹਾ ਕਿ ਉਹ ਵਿਚਾਰਾ ਨਸ਼ਾ ਖਰੀਦਣ ਚਲਿਆ ਗਿਆ। ਉਹ ਕਹਿੰਦਾ ਜੀ ਮੇਰੇ ਕੋਲ ਪੈਸੇ ਹੈ ਨਹੀਂ। ਕਹਿੰਦਾ ਪੈਸੇ, ਕਹਿੰਦਾ ਤੂੰ ਯਾਰ ਇੱਕਣਾ ਇੱਕਣਾ ਵਾਲ ਵਿਕਦੇ ਨੇ। ਉਹ ਆਪਣੀ ਮਾਂ ਅਤੇ ਆਪਣੀ ਭੈਣ ਦੇ ਵਾਲ ਵੱਢ ਲਏ ਰਾਤ ਨੂੰ, ਵੱਢ ਕੇ ਵੇਚਤੇ 1800 ਰੁਪਏ ਦੇ, ਫਿਰ ਉਹਨੇ ਨਸ਼ਾ ਕੀਤਾ।
ਹੂੰ
ਹਾਲਾਤ ਤਾਂ ਇਹ ਹੋ ਗਏ punjab ਦੇ। ਔਰ ਜਿੰਨਾ ਵੀ ਯੂਪੀ ਦਾ ਜੋਗੀ ਤੋਂ ਡਰਦਾ ਮਾਰਾ, ਜੋਗੀ ਮੁੱਖ ਮੰਤਰੀ ਨੇ ਜੋਗੀ ਜੀ, ਉਹਨਾਂ ਤੋਂ ਡਰਦਾ ਮਾਰਾ ਜਿੰਨਾ ਗੁੰਡਾ ਸੀ ਉਹ ਸਾਰਾ punjab 'ਚ ਆ ਗਿਆ, ਇੱਥੇ ਆ ਕੇ ਗੰਦ ਪੈ ਗਿਆ। ਸੋ ਇਸ ਕਰਕੇ ਹੁਣ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਮੇਰੀ ਅਪੀਲ ਆ ਸਾਰੇ ਜਿੰਨੇ ਵੀ ਆਪਣੇ punjab ਦੇ ਵਾਸੀ ਆ ਵੀ ਭਾਈ ਤਕੜੇ ਹੋ ਕੇ ਨਰਿੰਦਰ ਮੋਦੀ ਜੀ ਦਾ, ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ। ਤੇ
ਇਹ ਕਹਿੰਦੇ ਜਦੋਂ ਦਾ ਨਰਿੰਦਰ ਮੋਦੀ ਆਇਆ ਵੀ ਰੁਪਈਆ ਵੀ ਡਿੱਗ ਰਿਹਾ, ਵੀ ਡਾਲਰ ਕਿੱਥੇ ਪਹੁੰਚ ਗਿਆ, ਵੀ ਇਸ ਟਾਈਮ ਹੋਇਆ ਵੀ ਉਹ ਰਾਹੁਲ ਗਾਂਧੀ ਟਾਈਮ ਜਿਹੜਾ ਕਾਂਗਰਸ ਟਾਈਮ ਇਹ ਇੰਨਾ ਹੈ ਨਹੀਂ ਸੀਗਾ ਵੀ ਰੁਪਈਆ ਪੂਰਾ ਮਜ਼ਬੂਤ ਹੁੰਦਾ ਸੀਗਾ।
ਜੀ
ਇਹ ਵੀ ਕਿਤੇ ਕਮੀ ਦੇਖਦੇ ਹੋ ਸਰਕਾਰ ਦੀ, ਕਿੱਥੇ ਕਮੀ ਦੇਖਦੇ ਹੋ ਵੀ ਕਿਉਂ ਰੁਪਈਆ ਇੰਨਾ ਡਿੱਗ ਰਿਹਾ?
ਨਹੀਂ ਨਹੀਂ ਨਹੀਂ, ਮੇਰੇ ਹਿਸਾਬ ਨਾਲ ਤਾਂ ਕੋਈ ਇੱਦਾਂ ਦੀ ਗੱਲ ਨਹੀਂ। ਦੇਸ਼ ਨੂੰ ਲੈ ਵੀ ਕਿੱਥੇ ਗਏ, ਦੇਸ਼ ਕਿੱਥੇ ਖੜ੍ਹਾ ਸੀਗਾ ਅੱਜ?
ਹੂੰ
ਚਾਈਨਾ ਦੇ ਖਿਲਾਫ ਵੀ ਲੜਦਾ ਅੱਜ, ਜੇ ਅਮਰੀਕਾ ਨਾਲ ਵੀ ਸਾਰਾ ਉਹ ਮੋਦੀ ਸਾਹਿਬ ਦੀ ਗੱਲ ਹੈ।
ਫਿਰ ਰੁਪਈਆ ਮਜ਼ਬੂਤ ਹੋਣਾ ਚਾਹੀਦਾ ਸੀਗਾ ਫਿਰ ਜੇ ਦੇਸ਼।
ਰੁਪਈਆ ਮਜ਼ਬੂਤ ਹੋਊਗਾ। ਰੁਪਈਆ ਅਸਲ ਦੇ ਵਿੱਚ ਗੱਲ ਕੀ ਆ, ਟੈਕਸ ਕੌਣ ਦਿੰਦਾ?
ਹੂੰ
ਹਰ ਇੱਕ ਦਾ ਟੈਕਸ ਦੀ ਉਹ ਕਰ ਰਿਹਾ। ਰੁਪਈਆ ਕਿੱਥੇ? ਉੱਥੇ ਤੁਸੀਂ ਬਾਹਰਲੇ ਦੇਸ਼ਾਂ 'ਚ ਦੇਖਿਆ ਹਰ ਇੱਕ ਬੰਦਾ ਟੌਫੀ 'ਤੇ ਵੀ ਟੈਕਸ ਦਿੰਦਾ, ਇੱਥੇ ਆਪਣੇ ਟੈਕਸ ਕਿੱਥੇ ਆ?
ਹੂੰ ਹੂੰ
ਉਹ ਤਾਂ ਨਾਲੇ ਹੁਣ ਕੈਨੇਡਾ ਦੀ ਆਬਾਦੀ ਕਿੰਨੀ ਹੈ? 3 ਕਰੋੜ, 3.5 ਕਰੋੜ ਹੈ। ਇਕੱਲੇ punjab ਦੀ ਉਹ 3 ਕਰੋੜ ਹੈ। ਅਤੇ ਕੈਨੇਡਾ ਵਾਲਾ ਕਿੱਡਾ ਬੜਾ ਮੁਲਕ ਆ, 7 ਗੁਣਾ ਵੱਡਾ ਮੁਲਕ ਹੈ, ਔਰ ਸਾਰਾ 3.5 ਦਾ 3.5 ਕਰੋੜ ਬੰਦਾ ਟੈਕਸ ਦਿੰਦਾ। ਤੁਸੀਂ ਮੈਨੂੰ ਦੱਸ ਦਿਓ ਇੱਥੇ ਕੋਈ ਟੈਕਸ ਦਿੰਦਾ?
ਮੈਂ ਕਿਤੇ ਨਾ ਕਿਤੇ ਆਪਣਾ ਵੀ ਕਸੂਰ ਹੈ ਜੀ।
ਫੇਰ ਵੀ 1,33,000 ਕਰੋੜ ਬੰਦਾ, ਫੇਰ ਵੀ ਉਹ ਦੇਖ ਲਓ ਵੀ ਐਨ ਆਰਾਮ ਨਾਲ ਵਸ ਰਿਹਾ। ਇਹ ਵੀ ਵੱਡੀ ਗੱਲ ਹੈ ਨਾ, ਕਿੱਥੇ 3 ਕਰੋੜ, ਕਿੱਥੇ 1,42,000 ਕਰੋੜ ਬੰਦਾ। ਇੰਨੀ ਪਾਪੂਲੇਸ਼ਨ ਨੂੰ ਦੇਖੋ ਸਾਂਭਣਾ ਸੌਖਾ, ਔਰ ਉਹ ਦੇਸ਼ ਇਸ ਦੇਸ਼ ਨਾਲੋਂ 7 ਗੁਣਾ ਵੱਡਾ।
ਹੂੰ ਹੂੰ
ਇਹ ਗੱਲਾਂ ਜ਼ਰੂਰੀ ਸੀਗੀਆਂ। ਤੁਸੀਂ ਬਹੁਤ ਵਧੀਆ ਕੀਤਾ ਜੀ, ਧੰਨਵਾਦ ਤੁਹਾਡਾ ਤੇ ਤੁਸੀਂ ਟਾਈਮ ਕੱਢਿਆ ਮੇਰੇ ਲਈ।
ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡਾ ਤਾਂ ਸ਼ਡਿਊਲ ਤੋਂ ਕਾਫੀ ਬਿਜ਼ੀ ਹੈ ਵੋਟਾਂ ਕਰਕੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you ਜੀ, thank you.
ਤੇ ਸਾਡੇ ਨਾਲ ਸੀਗੇ ਸਰਬਜੀਤ ਸਿੰਘ ਮੱਖਣ ਜੀ। ਤੇ 14 ਨੂੰ ਵੋਟਾਂ ਪੈਣੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਜ਼ਰੂਰ ਆਪਣਾ ਵੋਟ ਦਾ ਹੱਕ ਅਜ਼ਮਾਇਓ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।